ਕਾ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਫੋਜੀ ਸਾਹਬ ਕੋਲ ਪਹੁੰਚ ਚੁੱਕੇ ਆਪਾਂ ਪਿੰਡ ਥਰੀਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ। ਤੇ ਵੇਖੋ ਅੱਜ ਵੀ ਬਾਈ ਕੋਲ 6-7 ਦੇ ਲਗਭਗ ਗਾਵਾਂ ਸੇਲ ਆ। ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਜੀ।
ਹੋਰ ਸਾਰੇ Sandeep dairy farm ਵੇਖਣ ਵਾਲੀ ਸੰਗਤ ਨੂੰ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਮੇਰਾ ਮੇਰਾ ਜੀ ਮੇਰਾ।
ਕਾਇਮ ਸ਼ਾਮ ਜੀ?
ਵਧੀਆ ਜੀ।
ਵਧੀਆ ਚਾਹੀਦਾ ਭਰਾ।
ਹੋਰ ਸੁਣਾਓ ਤੁਸੀਂ?
ਬਸ ਕਿਰਪਾ ਬਾਬੇ ਦੀ, ਬੜੀ ਮਿਹਰ ਹੈ।
ਮਾਲ ਮੂਲ ਤੁਹਾਨੂੰ ਵੀ ਘੱਟ ਵੱਧ ਹੀ ਲੱਭਦਾ ਹੈ ਜੀ।
ਮਾਲ ਥੋੜਾ ਸੰਦੀਪ ਸਿੰਘ, ਚਲੋ ਮਾਲ ਨਾ ਖਿੱਚਿਆ।
ਹਾਂਜੀ।
ਤੇ ਮਿਲਦਾ ਵਾ ਜਿਹੜਾ ਕੋਈ ਦੋ ਲਿਆਈ ਦੀਆਂ, ਉਹ ਭੈਣ ਭਰਾ ਧੂ ਧਾ ਕੇ ਲੈ ਹੀ ਜਾਂਦੇ ਸਾਡੇ ਕੋਲ ਖੋਹ ਖਾ ਕੇ। ਬਥੇਰਾ ਸੋਚੀਦਾ ਵੀ ਸੰਦੀਪ ਨੂੰ ਟਾਈਮ ਦਿੱਤਾ। ਤੇ ਅੱਜ ਵੀ ਤੈਨੂੰ ਟਾਈਮ ਦੇਣ ਕਰਕੇ ਨਾ ਖੜਵਾ ਫੜਾਵਾ ਕੀਤਾ, ਮਤਲਬ ਐਵੇਂ ਸ਼ਗਨ ਵਿਹਾਰੀ ਆ।
ਚਲੋ ਕੋਈ ਨਹੀਂ।
ਮਾਲ ਹੈ ਨਹੀਂ ਆ।
ਹਾਂਜੀ।
ਮਤਲਬ ਸਮਝੋ ਵੀ ਮਾਲ ਨਹੀਂ ਹੈਗਾ ਮੇਰੇ ਕਾਗਜ਼ਾਂ 'ਚ ਨਹੀਂ ਹੈਗਾ।
ਟਾਈਮ ਪਾਸ ਜਾਈ ਆ।
ਮੈਂ ਮਤਲਬ ਆਪਣੇ ਹਿਸਾਬ ਨਾਲ ਜਿੱਦਾਂ ਭੈਣ ਭਰਾ ਮੇਰੀ ਵੀਡੀਓ ਵੇਂਹਦੇ ਵੀ ਤੁਹਾਡਾ ਮਾਲ ਬੜਾ ਸੁਥਰਾ ਹੁੰਦਾ, ਫੋਨ ਵੀ ਕਰਦੇ ਕਿਤੇ ਚੰਗਾ ਮਾਲ ਲੈਂਦੇ।
ਹਾਂ।
ਅੱਜ ਮੇਰੀ ਪਸੰਦ ਦਾ ਮਾਲ ਐਡਾ ਵਧੀਆ ਨਹੀਂ ਤੇ ਐਡਾ ਮਾੜਾ ਨਹੀਂ, ਭਾਅ ਦੇ ਹਿਸਾਬ ਨਾਲ ਬਹੁਤ ਵਧੀਆ।
ਸਹੀ ਆ।
ਬਾਕੀ ਲਈਆਂ ਸੀ ਬਾਹਰ ਗਾਵਾਂ ਇੱਕ ਦੋ, ਤੇ ਪਹਿਲਾਂ ਮੇਰੀ ਵਿਚਾਰ ਵੀ ਨਾ ਬਣਾਈਏ, ਫਿਰ ਤੇਰਾ ਫੋਨ ਆ ਗਿਆ, ਮੈਂ ਵੀ ਸੋਚਿਆ ਹੁਣ ਸੰਦੀਪ ਸਿੰਘ ਆਉਣ ਡਿਆ, ਚਲੋ ਇੱਕ ਦੂਜੇ ਦੇ ਸਾਥ ਨਾਲ ਹੀ ਕੰਮ ਚੱਲਦਾ।
ਬਿਲਕੁਲ ਜੀ।
ਕੋਈ ਨਹੀਂ, ਆਪਾਂ ਬਣਾ ਹੀ ਲੈਂਦੇ ਹਾਂ। ਚਲੋ ਬਾਕੀ ਸੰਦੀਪ ਜੀ ਗੱਲਾਂ ਬਾਤਾਂ ਤੇ ਤੈਨੂੰ ਪਤਾ ਹੀ ਆ ਚੱਲਦੀਆਂ ਰਹਿਣੀਆਂ। ਪਹਿਲਾਂ ਆਪਾਂ ਐਡਰੈਸ ਦੇ ਦਈਏ।
ਹਾਂ, ਬੋਲੋ ਜੀ।
ਪਿੰਡ ਥਰੀਏਵਾਲ ਜੇ, ਜ਼ਿਲ੍ਹਾ ਅੰਮ੍ਰਿਤਸਰ, ਹਲਕਾ ਮਜੀਠਾ, ਤੇ ਜੈਂਤੀਪੁਰ ਦੇ ਵੀ ਲਾਗੇ ਆ, ਕੱਥੂ ਨੰਗਲ ਟੋਲ ਪਲਾਜ਼ੇ ਦੇ ਵੀ ਲਾਗੇ ਆ, ਮਜੀਠੇ ਦੇ ਵੀ ਲਾਗੇ ਆ।
ਹਾਂਜੀ।
ਜਿੱਧਰੋਂ ਮਰਜ਼ੀ ਆ ਜਾਓ, ਚਾਰ ਚੁਫੇਰਿਓਂ ਥਰੀਏਵਾਲ ਚੌਂਕ ਵਿਚਕਾਰ ਜੇ ਪੈ ਜਾਂਦਾ।
ਬਿਲਕੁਲ ਜੀ।
ਚੌਂਕ ਕਰਕੇ ਜੇ ਪਿੰਡ ਚੱਲ ਜਾਓਗੇ ਤੇ ਪਿੰਡੋਂ ਨਹੀਂ ਪਤਾ ਲੱਗਦਾ, ਚੌਂਕ 'ਚ ਹੀ। ਬਾਕੀ ਹੈਪੀ ਮੈਂਬਰ, ਫੌਜੀ, ਵਪਾਰੀ, ਕੋਈ ਇੱਕ ਹੋਰ ਵੀ ਕਹਿ ਦਿੰਦੇ ਆ।
ਉਹ ਰਹਿਣ ਦੀ।
ਫੌਜੀ ਇੱਕ ਹੋਰ ਕਹਿ ਦਿੰਦੇ, ਉਹ ਵੀ ਹੈਗੇ ਭਰਾਵਾ, ਤਿੰਨ ਚਾਰ ਨਾਂ ਆਪਣੇ। ਤੇ ਬਾਕੀ ਚਲੋ ਭੈਣ ਭਰਾਵਾਂ ਦਾ ਪਿਆਰ ਬਹੁਤ ਮਿਲਦਾ ਸੰਦੀਪ ਸਿੰਘ। ਮੈਂ ਤੇ ਨਾ ਮਤਲਬ ਕੀ ਕਰਾਂ ਵੀ ਅੱਜ ਵੀ ਜਿਹੜੀ ਵੀਡੀਓ ਬਣਾਈ ਆ, ਕੋਈ ਐਡਾ ਮੂਡ ਨਹੀਂ ਸੀ, ਸਿਰਫ ਭੈਣ ਭਰਾਵਾਂ ਦੇ ਪਿਆਰ ਨੇ ਬਣਾਤੀ ਵੀ ਫੋਨ ਕਰਕੇ ਭਰਾ ਪੁੱਛਣ ਡਿਆ ਪਏ ਵੀ ਭਾਜੀ ਹਫਤਾ ਹੋ ਗਿਆ ਵੀਡੀਓ ਨਹੀਂ ਪਾਈ।
ਨਹੀਂ ਆਈ, ਬਿਲਕੁਲ।
ਉਹ ਵੀਡੀਓ ਦੀ ਮਜਬੂਰੀ ਹੈ ਵੀ ਮਾਲ ਨਹੀਂ ਮਿਲਿਆ ਕੁਛ, ਥੋੜੇ ਜਿਹੇ ਕੰਮਕਾਰ ਰੁਝੇਵੇਂ ਸਿਸਟਮ ਇਦਾਂ ਦਾ, ਅਜੇ ਸਾਡੀ ਤੂੜੀ ਬਣਨ ਵਾਲੀ ਆ।
ਹਾਂਜੀ ਹਾਂਜੀ।
ਮਤਲਬ 10-12 ਕਿੱਲੇ ਸਾਡਾ ਨਾੜ ਖਲੋਤਾ, ਤੂੜੀ ਦਾ ਟਾਈਮ ਲੱਗਣ ਡਿਆ, ਬਸ ਇਦਾਂ ਹੀ ਭੱਜ ਦੌੜ ਵਿੱਚ ਉਹ ਭਰਾ ਆ ਜਾਂਦੇ ਜੰਮੂ ਸ਼ੰਮੂ, ਕੋਈ ਹਰਿਆਣਿਓਂ ਆ ਗਿਆ, ਕੋਈ ਕਿਤੋਂ ਆ ਗਿਆ, ਫਿਰ ਉਹਨਾਂ ਨੂੰ ਭੁਗਤਾਉਣਾ ਹੁੰਦਾ।
ਬਿਲਕੁਲ ਜੀ।
ਇਹ ਆ ਵੀ ਚਲੋ ਕੰਮ ਕਰਦੇ।
ਚਲੋ ਐਂ ਹੀ ਆ ਫੌਜੀ ਸਾਹਿਬ, ਚੱਲੀ ਜਾਣਾ ਕੰਮ ਜੀ।
ਬਾਕੀ ਕੰਮ ਨਹੀਂ ਮਾੜਾ, ਅਸੀਂ ਮਾੜੇ ਆ, ਗੁੱਸਾ ਨਾ ਕਰਿਓ, ਕਿਉਂਕਿ ਅਸੀਂ ਲਿਆਉਂਦੇ ਆ ਵੇਚਦੇ ਆ, ਸਾਡੀ ਮਾੜੀ ਨਿਕਲਣੀ, ਕੋਈ ਚੰਗੀ ਨਿਕਲਣੀ, ਸਾਨੂੰ ਉਲਾਂਭੇ ਵੀ ਮਿਲਣੇ ਆ, ਸਾਡੇ ਨਾਲ ਧੱਕਾ ਵੀ ਹੋਣਾ, ਸਾਨੂੰ ਜਰਨਾ ਹੀ ਪੈਣਾ।
ਜਰਨਾ ਪੈਣਾ।
ਵਪਾਰੀ ਬੰਦਾ ਸਭ ਕੁਝ ਜਰਦਾ ਜੀ, ਤੇ ਘਰ ਵਾਲਾ ਕੱਖ ਨਹੀਂ ਜੇ ਜਰਦਾ। ਜਦੋਂ ਉਹਦੇ ਘਰੋਂ ਬਾਹਰ ਫੜ ਲਏ, ਗੇਟੋਂ ਬਾਹਰ ਹੋ ਗਏ, ਉਹ ਰਹਿ ਜੇ, ਉਹ ਮਰ ਜੇ, ਉਹ ਕੁਛ ਹੋ ਜੇ, ਉਹਦੀ ਕੋਈ ਜ਼ਿੰਮੇਵਾਰੀ ਨਹੀਂ।
ਬਿਲਕੁਲ।
ਤੇ ਵਪਾਰੀ ਦਾ ਐਡਾ ਪੰਗਾ ਜੇ, ਮੇਰਾ ਭਰਾ ਨੂੰ ਗੁੱਸਾ ਵੀ ਨਾ ਕਰ ਜਿਓ ਕਿਤੇ, ਭਈ ਮਤਲਬ ਉਹ ਅਗਲੇ ਸੂਏ ਤੱਕ ਦੀ ਵੀ ਜ਼ਿੰਮੇਵਾਰੀ ਵਪਾਰੀ ਨੂੰ ਪਾ ਦਿੰਦੇ।
ਹਾਂ, ਬਿਲਕੁਲ ਜੀ।
ਜਿਹੜਾ ਇੱਥੋਂ ਚੋ ਕੇ ਲੈ ਗਿਆ ਜਾਂ ਜਿਹਨੇ 4 ਦਿਨ ਚੋ ਲਈ, ਮਹੀਨਾ ਮਹੀਨੇ ਬਾਅਦ ਵੀ ਉਲਾਂਭੇ।
ਉਲਾਂਭੇ।
ਹੁਣ ਇੱਕ ਹੋਰ ਉਲਾਂਭੇ ਆਉਣ ਡੇ ਸੰਦੀਪ ਜੀ।
ਹਾਂਜੀ।
ਚਲੋ ਮੈਂ ਭਰਾਵਾਂ ਨੇ ਫੇਰ ਕਹਿਣਾ, ਜਿਹਨੇ ਜਿਹਨੇ ਦਿੱਤੇ ਉਹਨੇ ਗੁੱਸਾ ਵੀ ਕਰਨਾ। ਹੁਣ ਤੂੜੀ ਤੇ ਆ ਗਿਆ ਕੰਮ। ਤੁਹਾਡਾ ਮਾਲ ਉਧਰ ਦੀ ਸਾਈਡ ਗਿੱਝਾ 12 ਮਹੀਨੇ 30 ਦਿਨ ਤੂੜੀ ਤੇ, ਸਾਡੀਆਂ ਗਿੱਝੀਆਂ ਸਟਾਲੇ ਤੇ।
ਹਾਂ।
ਤੇ ਸਟਾਲਿਆਂ ਦੇ ਉੱਤੇ, ਬਰਸੀਨ ਦੇ ਉੱਤੇ ਤੋਕੜਾਂ ਵੀ ਸੱਜਰਾਂ ਹੋ ਜਾਂਦੀਆਂ।
ਹੋ ਜਾਂਦੀਆਂ।
ਹੁਣ ਜਿਹੜੀ ਸੱਜਰ ਦਿੱਤੀ ਨਾ ਮਹੀਨਾ ਪਹਿਲਾਂ, ਹੁਣ ਉਹ ਜਾ ਕੇ ਤੂੜੀ ਪਾਉਣ ਡੇ, ਤੂੜੀ ਨਾਲ ਉਹਦੀ ਕੋਈ ਐਡਜਸਟਮੈਂਟ ਨਹੀਂ ਹੋਈ ਤੇ ਉਹ ਦੁੱਧੋਂ ਘਟ ਗਈ ਤੇ ਉਹ ਉਲਾਂਭੇ ਦੇਣ ਡਿਆ ਵੀ ਭਾਜੀ ਹੁਣ ਦੁੱਧੋਂ ਘਟ ਗਈ ਆ।
ਹਾਂ।
ਹੁਣ ਮੈਂ ਤੇ ਭਰਾਵਾ ਗਤਾਵਾ ਕਰਨ ਨੂੰ ਰਿਹਾ ਨਾ ਮੇਰੇ ਕੋਲ ਟਾਈਮ ਜੇ, ਤੇ ਕੋਈ ਗੱਲ ਨਹੀਂ ਭਰਾਵਾ, ਆਪੋ ਆਪਣੀ ਆਪੋ ਆਪਣੀ ਢੱਕੀ ਜਾਂਦੀ ਆ।
ਮਹੀਨੇ ਬਾਅਦ।
ਜੇ ਸਾਰੀਆਂ ਹੀ ਵਾਪਸ ਲਿਆ ਲਿਆ ਬੰਨੀ ਜੋ, ਮੇਰੇ ਕੋਲ ਕਿਹੜਾ ਸਟੋਰ ਆ? ਨਾ ਮੈਂ ਸਟੋਰ ਚੋਂ ਤੁਹਾਨੂੰ ਦਿੱਤੀਆਂ, ਤੁਹਾਡੇ ਘਰਾਂ ਚੋਂ ਲਿਆਂਦੀਆਂ ਤੇ ਤੁਹਾਨੂੰ ਦੇ ਦਿੱਤੀਆਂ।
ਬਿਲਕੁਲ ਬਿਲਕੁਲ। ਹਾਂ।
ਕੋਈ ਚੰਗੀ ਵੇਚਦਾ ਤੇ ਚੰਗੀ ਮਿਲ ਜਾਂਦੀ, ਕੋਈ ਘਰੋਂ ਮਾੜੀ ਵੇਚਦਾ ਤੇ ਤੁਹਾਨੂੰ ਮਾੜੀ ਮਿਲ ਜਾਂਦੀ।
ਤੇ ਫੋਜੀ ਸਾਹਿਬ, ਜਿੰਨਾ ਸਾਹ ਆ ਓਨਾ ਚਿਰ ਇਹ ਕੰਮ ਚੱਲੀ ਜਾਣਾ, ਹਾਂ ਨਾ ਹੋਈ ਜਾਣੀ ਆ।
ਹੈਂ, ਤੇ ਲਾਮੇ ਤੇ ਚਲੋ ਲਾਮੇ ਤੇ ਮੈਂ ਬਹੁਤ ਖੁਸ਼ ਹੁੰਦਾ। ਕਈ ਬੰਦੇ ਦੇ ਫੋਨ ਨਹੀਂ ਚੁੱਕਦੇ ਜਾਂ ਕਿਸੇ ਨੂੰ ਕੱਟਦੇ, ਬਲੌਕ ਮਾਰਦੇ, ਆਪਾਂ ਉਹ ਕੰਮ ਨਹੀਂ ਕਰਦੇ। ਹਾਂ, ਜਿਹੜਾ ਬਹੁਤਾ ਹੀ ਤਾਂਹ ਚੜ੍ਹ ਜੇ, ਫਿਰ ਉਹਦੇ ਨਾਲ ਮੈਂ ਟੇਢਾ ਵੀ ਹੋ ਜਾਂਦਾ। ਮੈਂ ਪਹਿਲਾਂ ਤੇ ਬਹੁਤ ਪਿਆਰ ਨਾਲ ਹੀ ਰਹਿੰਦਾ ਵੀ ਚੱਲ ਯਾਰ, ਜੇ ਮੇਰੇ ਕੋਲ ਗਲਤੀ ਹੋ ਗਈ, ਤੈਨੂੰ ਮਹੀਂ ਗਾਈ ਦੇਤੀ ਤੇ ਤੂੰ ਮੇਰਾ ਵੀਰ ਭੇਜ ਦੇ ਜਾਂ ਮਾਫ ਕਰ ਦੇ ਜਾਂ 10 ਲੈ ਲਾ, 5 ਲੈ ਲਾ, 2 ਲੈ ਲਾ।
ਹੂੰ। ਹੂੰ। ਹਾਂ।
ਤੇ ਹੁਣ ਮੈਨੂੰ ਯਾਦ ਆ ਵੀ ਸਾਰਿਆਂ ਨੂੰ ਖੌਰੇ ਪਤਾ ਲੱਗ ਗਿਆ ਵੀ ਫੌਜੀ ਦੇ ਵੀ ਦਿੰਦਾ, ਫੌਜੀ ਮੋੜ ਵੀ ਲੈਂਦਾ, ਤੇ ਸਾਰੇ ਹੁਣ ਉਸੇ ਰਸਤੇ ਤੁਰ ਪਏ। ਮੇਰੇ ਘਰ ਦੇ ਵੀ ਕਹਿਣ ਡੈ ਪਏ ਹੁਣ ਤੇ ਮੈਨੂੰ ਵੀ ਵਪਾਰ ਹੀ ਛੱਡ ਦੇ, ਤੂੰ ਕੀ ਤਮਾਸ਼ਾ ਲਾਇਆ ਹੈ।
ਹਾਂ। ਨਹੀਂ ਫੌਜੀ ਵਪਾਰ ਨਹੀਂ ਛੱਡ ਸਕਦੇ।
ਮੇਰਾ ਵੈਸੇ ਤੈਨੂੰ ਸਹੀ ਆਪਣੇ ਦਿਲ ਦੀ ਗੱਲ ਦੱਸ ਸੰਦੀਪ ਸਿੰਘ, ਮੈਂ ਕੀ ਤੈਨੂੰ ਦੱਸਾਂ, ਬਹੁਤ ਕੋਈ ਪ੍ਰਮਾਤਮਾ ਨੇ ਦਿੱਤਾ।
ਨਹੀਂ, ਉਹ ਪਤਾ ਜੀ।
ਠੀਕ ਆ, ਚਾਰ ਜੀ ਸੰਦੀਪ ਸਿੰਘ ਮੈਂ ਤੋਰੇ ਆਪਣੇ, ਭਰਾ, ਪਿਓ, ਕੁੜੀ, ਬਾਪੂ।
ਹਾਂ।
ਜਿਹੜੇ ਬੰਦੇ ਦੇ ਚਾਰ ਜੀ ਮਰੇ ਉਹਨਾਂ ਸੌਖਾ ਨਹੀਂ ਹੁੰਦਾ। ਤੇ ਮੈਂ ਕਿਸੇ ਦਾ ਦੁੱਖ ਵੇਖ ਕੇ ਨਾ ਸੌਖਾ ਨਹੀਂ ਰਹਿੰਦਾ। ਮੈਂ ਇਹ ਤੈਨੂੰ ਵੈਸੇ ਅੱਜ ਸਰਸਰੀ ਇਹਦੇ ਤੇ ਗੱਲ ਹੋਣੀ ਨਹੀਂ ਚਾਹੀਦੀ ਸਾਡੀ, ਇਮੋਸ਼ਨਲ ਗੱਲ ਆ ਜਾਂਦੀ।
ਬਿਲਕੁਲ ਬਿਲਕੁਲ।
ਮੈਂ ਕਦੀ ਵੀ ਕਿਸੇ ਨਾਲ ਧੱਕਾ ਕਰਕੇ ਰਾਜੀ ਨਹੀਂ। ਜੇ ਕਿਸੇ ਨਾਲ ਆਇਆ ਤਾਂ ਮੈਂ ਵਾਪਸ ਮੰਗਾ ਕੇ ਭਾਵੇਂ 40 ਵਾਲੀ 20 ਦੀ ਵੇਚਦਾ, ਮੈਂ ਤਾਂ ਵੀ ਖੁਸ਼ ਰਹਿੰਦਾ ਵੀ ਉਹ ਮੈਨੂੰ ਗਾਲਾਂ ਨਾ ਕੱਢੇ।
ਹੂੰ।
ਮੇਰੇ ਤੇ ਚਾਰ ਜੀ ਤੇ ਅੱਗੇ ਮਰ ਗਏ ਤੇ ਚਾਰ ਕਹੀਂ ਜੀ ਐਵੇਂ ਗਾਲਾਂ ਲਈ ਜੀ।
ਨਹੀਂ ਨਹੀਂ।
ਜੇ ਤੇ ਸਾਰੇ ਭੈਣ ਭਰਾਵਾਂ ਨੂੰ ਚੰਗਾ ਲੱਗਦਾ ਤੇ ਕਹੋਗੇ ਤੇ ਵਪਾਰ ਕਰੂੰਗਾ, ਕਹੋਗੇ ਤੇ ਛੱਡ ਦਾਂਗਾ। ਮੈਂ ਵਾਹੀ ਵੀ ਕਰਦਾ ਵਾਂ, ਮੈਂ ਗੱਡੀਆਂ ਵੀ ਲਿਆ ਕੇ ਵੇਚਦਾ, ਟਰੈਕਟਰ ਵੀ ਵੇਚ ਲੈਂਦਾ, ਤੁਹਾਡੇ ਪਿਆਰ ਨਾਲ ਹੀ ਆ।
ਬਿਲਕੁਲ ਜੀ ਬਿਲਕੁਲ। ਅੱਛਾ।
ਚਲੋ ਮੇਰੀ ਵੀਡੀਓ ਬਹੁਤ ਭਰਾ ਵੇਂਹਦੇ ਨੇ, ਮਾਣ ਵੀ ਇੰਨਾ ਬਖਸ਼ਦੇ ਰੱਬ ਤੋਂ ਵੱਧ, ਪਰ ਕੁਝ ਗਲਤੀਆਂ ਮੇਰੇ ਕੋਲ ਹੋ ਜਾਂਦੀਆਂ। ਮੰਨ ਲਓ ਜੇ ਦੋ ਚਾਰ ਹੋ ਜਾਂਦੀਆਂ ਤੇ ਯਾਰ ਉਹਨੂੰ ਢੱਕਿਆ ਕਰੋ, ਇਹ ਤਾਂ ਨਾ ਛੇਤੀ ਨਾਲ ਕਹਿ ਦਿਆ ਕਰੋ ਗਾਤਰਾ ਪਾ ਕੇ ਝੂਠ ਬੋਲਦਾ।
ਨਹੀਂ, ਮਾੜਾ ਗੱਲ ਆ।
ਮੈਂ ਗਾਤਰਾ ਨਹੀਂ ਲਾਉਣਾ, ਇਹ ਤਾਂ ਲੱਥਣਾ ਉਦੋਂ ਹੀ ਮੜੀਆਂ 'ਚ ਜਾ ਕੇ, ਮੜੀਆਂ 'ਚ ਜਾ ਕੇ।
ਹਾਂਜੀ। ਉਹਦੀ ਲੱਥਣਾ ਨਾ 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 ਨਾ।
ਤੇ ਜੇ ਮੈਂ ਝੂਠ ਵੀ ਘੱਟ ਬੋਲਦਾ ਨਾ, ਹੁਣੇ ਇੱਥੇ ਕਿਸੇ ਨੇ ਕੋਈ ਡੰਗਰ ਲੈਣ ਆਇਆ, ਉਹਨੂੰ ਸੱਚੀ ਗੱਲ ਦੱਸੀ ਆ ਤੇ ਉਹ ਕਹਿੰਦਾ ਯਾਰ ਤੂੰ ਪਹਿਲਾ ਬੰਦਾ ਕਹਿਣ ਡਿਆ ਵੀ ਮੈਨੂੰ ਜਿਹਨੇ ਮਾਲ ਵੇਚਿਆ ਮਾੜਾ ਵੇਚਿਆ ਹੁੰਦਾ।
ਹੂੰ।
ਜਦੋਂ ਘਰੋਂ ਅਸੀਂ ਮਾੜੀ ਵੇਚਦੇ ਸੰਦੀਪ ਸਿੰਘ, ਸਾਰੇ ਵੇਖਣ ਹੀ ਡਏ ਸਾਰੇ ਭੈਣ ਭਰਾ, ਕੋਈ ਗੱਲ ਨਹੀਂ, ਕੋਈ ਮੈਨੂੰ ਵਪਾਰੀ ਮਾੜਾ ਵੀ ਕਹਿ ਦੇਣਗੇ।
ਹੂੰ। ਬਿਲਕੁਲ ਜੀ।
ਜਦੋਂ ਘਰੋਂ ਤੇ ਅਸੀਂ 10 ਡੰਗਰਾਂ ਚੋਂ 11ਵੀਂ ਉਹ ਵੇਚਣੀ ਆ ਜਿਹੜੀ ਮਾੜੀ ਆ, ਤੇ ਸਾਡੇ ਕੋਲ ਚੰਗੀ ਨਾ ਭਾਲੋ, ਅਸੀਂ ਤੁਹਾਡੇ ਘਰਾਂ ਚੋਂ ਲਿਆਂਦੀਆਂ।
ਮਾੜੀ ਆ। ਬਸ ਜੀ ਬਸ ਬਸ।
ਜੇ ਮੈਂ ਕਿਸੇ ਵਪਾਰੀ ਕੋਲ ਫੜੀ ਆ, ਮੈਂ ਬੱਚਾ ਨਹੀਂ ਲਾਉਂਦਾ, ਇਹ ਮੇਰੀ ਗਰੰਟੀ ਆ।
ਹੂੰ। ਬਿਲਕੁਲ ਜੀ।
ਜੇ ਮੈਂ ਬੱਚਾ ਲਾਊਂ ਜਿੱਦਣ ਮੈਨੂੰ ਪਤਾ ਮੇਰਾ ਕੀ ਬਣਨਾ, ਨਾ ਮੈਂ ਦੁੱਧ 'ਚ ਪਾਣੀ ਪਾਵਾਂ।
ਨਾ।
ਤੇ ਜਦੋਂ ਕਿਸੇ ਦੇ ਘਰੋਂ ਕੋਈ ਲੱਗਿਆ ਆ ਗਿਆ, ਜੇ ਚਲ ਗਈ ਉਹ ਮੈਨੂੰ ਨਹੀਂ ਪਤਾ, ਪਰ ਫਿਰ ਵੀ ਮੇਰੇ ਕੋਲ ਸਬੂਤ ਹੁੰਦਾ।
ਕੋਈ ਸਾਹਿਬ।
ਮੈਂ ਪਿਛਲੇ ਘਰ ਦੀ ਵੀਡੀਓ ਬਣਾਈ ਹੁੰਦੀ ਆ, ਤੁਹਾਨੂੰ ਸ਼ੱਕ ਆ ਤੁਸੀਂ ਮੇਰੇ ਨਾਲ ਆ ਜਾਓ, ਅਗਲੇ ਦੇ ਘਰ ਵੀ ਮੈਂ ਜਾ ਸਕਦਾ।
ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ।
ਜਦੋਂ ਮੈਂ ਨਹੀਂ ਲਾਇਆ ਮੈਨੂੰ ਕੀ ਲੋੜ ਆ। ਉਹ ਹੁਣ ਆਪਣੇ ਕੋਲ ਗਾਂ ਸੂਈ 15 ਦਿਨ ਘੱਟ ਆ, ਠੀਕ ਆ, ਉਹਦੀ ਵੀਡੀਓ ਪਾ ਦੇਣੀ ਸੰਦੀਪ ਸਿੰਘ।
ਹਾਂਜੀ। ਹਾਂ।
ਤੇਰੇ ਚੈਨਲ ਤੇ ਲੋਕ ਇੰਨਾ ਯਕੀਨ ਕਰਦੇ ਜਾਂ ਮੇਰੇ ਤੇ ਇੰਨਾ ਯਕੀਨ ਕਰਦੇ, ਉਹ ਵੱਛੀ ਖੁਦਾ ਨਾ ਖਾਸਤਾ ਮਰ ਜੇ ਵੀ ਬੱਚਾ ਘੱਟ ਦਿੱਤਾ ਛੋਟਾ ਵਾ, ਉਹ ਤਾਂ ਵੀ ਲੈ ਲੈਣੀ ਕਿਸੇ ਨੇ, ਕਿਸੇ ਨਾ ਕਿਸੇ ਭੈਣ ਭਰਾ ਨੇ।
ਹਾਂਜੀ। ਹਾਂ ਹਾਂਜੀ। ਲੈ ਲੈਣੀ ਬਿਲਕੁਲ ਜੀ।
ਕਈ ਬੰਦੇ ਯਕੀਨ ਕਰਦੇ ਆ ਤੇ ਕੋਈ ਮੇਰੇ ਵਰਗੇ ਜਿਹੜੀ ਚੰਗੀ ਭਲੀ ਵੀ ਲੈ ਕੇ ਕਹਿੰਦੇ ਜੀ ਬੱਚਾ ਲਾਤਾ।
ਹਾਂਜੀ। ਹੂੰ।
ਸਾਡੇ ਕੋਲ ਬੱਚੇ ਲਾਉਣ ਦਾ ਟਾਈਮ ਕਿੱਥੇ ਆ?
ਟਾਈਮ ਬਿਲਕੁਲ।
ਇੰਨੇ ਖਿਲਾਰੇ ਨੇ ਸੰਦੀਪ ਸਿੰਘ, 4 ਵਜੇ ਉੱਠ ਪਈਏ ਨਾ, ਰਾਤ ਨੂੰ 10-11 ਵਜੇ ਤੱਕ ਵੀ ਸੌਣਾ ਨਹੀਂ ਮਿਲਦਾ। ਫੋਨ ਰਾਤ ਲੋਕ 12 ਵਜੇ ਵੀ ਕਰਦੇ, ਚੁੱਕ ਲਈਦਾ। ਜੇ 10 ਮਿੰਟ ਗੁਰਦੁਆਰੇ ਬੈਠੇ ਪਾਠ ਕਰਨ ਡੇ ਤੇ ਲੋਕ ਫੋਨ ਕਰੀ ਜਾਂਦੇ, ਤੇ ਕੱਟੋ ਵੀ ਨਾ ਤੇ ਇੰਨੀ ਲੋਕਾਂ ਦੀ ਸੈਂਸ ਖਰਾਬ ਹੈ ਵੀ ਜੇ ਇੱਕ ਵਾਰੀ ਫੋਨ ਕੱਟਤਾ ਯਾਰ ਰੁਕ ਜਾਈਏ, ਦੁਬਾਰਾ ਆਪੇ ਕਰੇਗਾ ਹੀ ਨਾ, ਜੇ ਨਹੀਂ ਕਰੂਗਾ ਘੰਟੇ ਬਾਅਦ ਕਰ ਲਈਏ।
ਬਿਲਕੁਲ। ਘੰਟੇ ਬਾਅਦ ਕਰ
ਪਾਠ ਕਰਦਿਆਂ ਵੀ ਲੋਕ ਧੂਸਰ ਡਾਈ ਜਾਂਦੇ, ਬਾਥਰੂਮ 'ਚ ਵੜਨਾ ਔਖਾ ਕੀਤਾ, ਪਰ ਆਪਾਂ ਤਾਂ ਵੀ ਪਰਵਾਹ ਨਹੀਂ ਕਰਦੇ।
ਔਖਾ ਔਖਾ।
ਤੇ ਅੱਜ ਦੇ ਘਰ ਦੇ ਨੇ ਕਿ ਜੇ ਮੇਰੀ ਥੋੜੀ ਸਿਹਤ ਢਿੱਲੀ ਸੀ, ਕੁਛ ਥੋੜੀ ਪ੍ਰੋਬਲਮ, ਕੁਛ ਇੱਧਰ ਮੌਤ ਮੂਤ ਹੋਈ ਮੰਨ ਲਓ, ਤੇ ਆਪਣਾ ਬੰਦੇ ਨੂੰ ਪਿਛਲੀ ਯਾਦਾਂ ਆ ਜਾਂਦੀਆਂ, ਕਿਉਂਕਿ ਜਿਹੜੇ ਤੋਰੇ ਹੁੰਦੇ ਉਹ ਚੇਤੇ ਆਉਂਦੇ, ਕਿਸੇ ਦੇ ਮਰੇ ਨੂੰ ਕੋਈ ਨਹੀਂ ਰੋਂਦਾ, ਆਪਣਿਆਂ ਨੂੰ ਰੋਈਦਾ।
ਹਾਂਜੀ ਹਾਂਜੀ। ਨਾ ਜੀ ਨਾ।
ਤੇ ਮੈਂ ਮੂਡ ਮੰਡ ਸੀ, ਮੈਨੂੰ ਦੁਪਹਿਰੇ ਕਹਿ ਰਹੇ ਕਿ ਫੋਨ ਬੰਦ ਕਰ ਦੇ ਤੇ ਸੌਂ ਜਾ, ਵੀ ਛੱਡ ਖੜਾ, ਉਹ ਤੂੰ ਵੀ ਆਉਣਾ ਸੀ, ਹੋਰ ਵੀ ਫੋਨ ਫੇਰ ਭੈਣ ਭਰਾ ਦੁਪਹਿਰੇ ਆ ਗਏ, ਗੱਲਾਂ ਬਾਤਾਂ ਚੱਲਦੀਆਂ ਰਹੀਆਂ।
ਹੂੰ
ਪਰ ਸਿਲਸਿਲਾ ਇਹ ਵੀ ਮਾਲ ਦਾ ਕੰਮ ਕੁੱਤਾ ਹੀ ਆ ਓਵਰਆਲ, ਵੀ ਇਹ ਮੁੱਲ ਲਿਆਂਦੀਆਂ ਸਾਹ ਵਾਲੀਆਂ ਚੀਜ਼ਾਂ ਕੁਝ ਸਾਡੀਆਂ ਮਰਨੀਆਂ, ਕੋਈ ਬਿਮਾਰ ਹੋਣੀ, ਕਿਸੇ ਨੇ ਘਾਟਾ ਪਾਉਣਾ, ਸਾਰੇ ਨਫੇ ਨਹੀਂ ਪਾਉਂਦੇ।
ਹੂੰ। ਘਾਟਾ ਪਾਉਣਾ। ਬਿਲਕੁਲ।
ਤੇ ਤੁਹਾਡੇ ਨਾਲ ਵੀ ਬਹੁਤਾ ਧੱਕਾ ਨਾ, ਚਲੋ ਜੇ ਕਿਸੇ ਨੂੰ ਮਾੜੀ ਮਿਲੀ 2-4 ਹਜ਼ਾਰ ਅਸੀਂ ਵਾਪਸ, ਕਿੰਨੇ ਬੰਦਿਆਂ ਨੂੰ ਸੰਦੀਪ ਸਿੰਘ ਤੈਨੂੰ ਵੀ ਪਤਾ ਮੈਂ ਪੈਸੇ ਮੋੜੇ, ਅੱਜ ਤੱਕ ਕਿਸੇ ਨੇ ਲਾਮਾ ਨਹੀਂ ਮੈਨੂੰ ਦਿੱਤਾ।
ਮੋੜੇ ਮੋੜੇ ਮੋੜੇ, ਬਹੁਤ ਮੋੜੇ ਜੀ।
ਹਾਂ ਹੁਣ ਤੇ ਜਿੱਦਾਂ ਗੇਜ ਨਹੀਂ ਪੈ ਗਈ ਵੀ ਜਿਹੜਾ ਖੜਦਾ ਉਹੀ ਮਹੀਨੇ ਬਾਅਦ ਮੁੜ ਕੇ ਵੀ ਫੌਜੀ ਕੋ ਖਰੇ ਪੈਸੇ ਲੈ ਲਏ ਹੈਂ।
ਨਹੀਂ, ਮਹੀਨੇ ਬਾਅਦ ਪੁੱਛਦੇ ਔਰ ਆਪਾਂ ਵੀ ਕਿਹੜੇ ਗਲਤ ਗੱਲ ਆ, ਮਹੀਨੇ ਬਾਅਦ ਕੌਣ ਵਾਪਸ ਕਰਾਂਦਾ?
ਫਿਰ ਜਿਹਨੇ ਦੋ ਡੰਗ ਚੋਲੀ ਆ ਮੰਨ ਲਓ, ਉਹ ਜਾ ਕੇ ਬਿਮਾਰ ਹੋ ਗਈ, ਉਹ 'ਚ ਮੇਰਾ ਕੀ ਕਸੂਰ ਹੈ?
ਉਹ 2-4 ਦਿਨ ਦੀ ਗੱਲ ਹੁੰਦੀ ਆ। ਹੂੰ। ਨਾ ਨਾ ਨਾ।
ਆਪਾਂ ਤੇ ਫੇਰ ਵੀ ਹਾਰੇ ਦਾ ਨਿਆ। ਫੇਰ ਜੇ ਕਿਸੇ ਨੇ ਵਾਪਸ ਕੀਤਾ ਡੰਗਰ ਮੋੜ ਕੇ ਵਪਾਰੀ ਵੱਢ ਕੇ ਸੁੱਟ ਦਿੰਦੇ, ਲਾਹ ਕੇ ਲੱਖੋਂ ਸੁੱਟ ਦਈਦਾ। ਮੈਂ ਫੇਰ ਵੀ ਉਹਨੂੰ ਆਖਿਆ ਵੀ ਤੂੰ ਜਿੰਨੇ ਦੀ ਚੀਜ਼ ਆ ਉਹ ਲੈ ਤੇ ਪਿਛਲੀ ਉਨੇ ਦੀ ਕੱਟੀ, ਇਹ ਨਹੀਂ ਕਿਹਾ ਉਹ 'ਚੋਂ ਕਿੰਨਾ ਘਾਟਾ ਪਾਉਂਦਾ। ਵੀ ਆਖੀ ਦਾ ਚੱਲ ਯਾਰ ਸਾਨੂੰ 10,000 ਘਟਾ ਜੂ ਵੇਚ ਲਾਂ, ਕੋਈ ਗੱਲ ਨਹੀਂ, ਵੀ ਇਦਾਂ ਹੀ ਘਰੋਂ ਇਹਨਾਂ ਚੋਂ ਹੀ ਲੈਣੇ ਆ।
ਹਾਂਜੀ ਹਾਂਜੀ। ਹਾਂ ਬਿਲਕੁਲ ਜੀ। ਬਿਲਕੁਲ ਜੀ।
ਕਈ ਵੀਰ ਕਮੈਂਟ ਵੀ ਕਰਦੇ ਜੀ ਘਰੋਂ ਕੌਣ ਦਿੰਦਾ, ਯਾਰ ਘਰੋਂ ਕੋਈ ਵੀ ਨਹੀਂ ਪਾਉਂਦਾ, ਚਾਹੇ ਕੋਈ ਵੀ ਕਾਰੋਬਾਰ ਕਰੋ, ਕੋਈ ਕਬਾੜ ਦਾ ਵੀ ਕੰਮ ਕਰੀਏ ਨਾ ਤੇ ਲੋਹਾ ਦਿਹਾੜੀ ਕੇ ਸਸਤਾ ਹੋ ਜੇ ਤੇ ਉਹ ਫਿਰ ਸਸਤਾ ਵੇਚ ਕੇ ਤੇ ਮੁੜ ਕੇ ਸਸਤਾ ਲੱਭ ਕੇ ਮਹਿੰਗਾ ਵੇਚਦਾ, ਕਿਉਂਕਿ ਉਹਨੇ ਪੂਰੇ ਕਰਨੇ।
ਕੋਈ ਨਹੀਂ ਪਾਉਂਦਾ, ਕੋਈ ਉੱਥੇ ਕੱਢਣੇ ਆ। ਆਹ ਪੂਰੇ ਕਰਨੇ ਇਹਦਾ ਕਰਨੇ ਪੁੱਛਦਾ ਕੰਮ ਕਰਨਾ।
ਇਹ ਕਾਰੋਬਾਰ ਹੀ ਇਦਾਂ ਦਾ। ਬਾਕੀ ਗੱਲਾਂ ਬਾਤਾਂ ਸੰਦੀਪ ਸਿੰਘ ਸਾਡੇ ਕੋਲ ਹੁੰਦੀਆਂ ਵਾਧੂ, ਅੱਜ ਅਸੀਂ ਹੋਰ ਲੀਲਾ 'ਚ ਪੈ ਗਏ, ਹੈਂ, ਹੋਰ ਲੀਲਾ 'ਚ ਪੈ ਗਏ ਹੈਂ।
ਹਾਂ, ਇਹ ਗੱਲਾਂ ਨਹੀਂ ਮੁੱਕਦੇ। ਨਹੀਂ ਚਲੋ ਗੱਲਾਂ ਜ਼ਰੂਰੀ ਹੈ ਜੀ, ਗੱਲਾਂ ਕਰਨੀਆਂ।
ਬਾਕੀ ਸੰਦੀਪ ਜੀ ਮਾਲ ਤੇ ਮੁੱਲ ਲਿਆਂਦਾ, ਜੇ ਕਿਸੇ ਨੂੰ ਚੰਗਾ ਲੱਗਦਾ ਭਰਾਵਾ ਲੈ ਜਾਓ, ਨਹੀਂ ਚੰਗਾ ਲੱਗਦਾ ਮੈਂ ਫਸਿਆ ਤੁਸੀਂ ਨਾ ਫਸੇ, ਠੀਕ ਨਹੀਂ?
ਹਾਂ ਹਾਂ ਹਾਂ।
ਜਿਹੜੀ ਚੰਗੀ ਆ ਉਹ ਲੈ ਜਾਓ, ਜਿਹੜੀ ਮਾੜੀ ਮੇਰੇ ਘਰ ਰਹਿਣ ਦੇ।
ਚਲੋ ਇੱਧਰੋਂ ਲੱਗੀ ਪਰ ਲੱਗਣ ਦਾ ਬੈਠ ਦਾ ਮੂੰਹ ਇੱਧਰੋਂ ਕਰਦਾ ਸੀ।
ਹੈਂ, ਇਧਰੋਂ ਲੱਗ ਜਾ, ਇਧਰੋਂ ਲੱਗ ਜਾ, ਸਾਰੀਆਂ ਤੇਰੀ ਕਿਰਪਾ ਹੀ ਆ।
ਨਹੀਂ, ਆਪਾਂ ਇੱਥੋਂ ਲੱਗੀ। ਇਹ ਗੱਭਣ ਆ।
ਇਹ ਸੂਈ ਸੰਦੀਪ ਜੀ ਬੱਚਾ ਨਹੀਂ ਲਿਆਂਦਾ ਇਹਦਾ, ਚੱਲ ਕੋਈ ਨਹੀਂ ਵਿਖਾ ਦਿੰਦੇ ਆ।
ਹਾਂਜੀ। ਦੁੱਧ ਕਿੰਨਾ ਜੀ?
ਖੋਲੀ। ਇਹ ਸੰਦੀਪ ਸਿੰਘ ਦੁੱਧ ਝੂਠ ਭਾਵੇਂ 10 ਕਹਿ ਦੇ, ਦੁੱਧ 8 ਕਿਲੋ ਆ, 7 ਦੀ ਗਰੰਟੀ ਦੇ ਦੇਣੀ।
ਸੱਤਾਂ ਦੇ।
ਐਵੇਂ ਮੈਂ ਤੂੜੀ ਪੈਣ ਡਈ ਆ, ਤੂੜੀ ਤੇ ਹੁਣ ਦੁੱਧ ਇੰਨਾ ਕੀ ਮਿਲਣਾ ਜੇ 10-12 ਕਿਲੋ ਵਾਲੀ ਝੋਟੀ ਆ, ਵੱਡੀ ਝੋਟੀ ਆ।
ਹੂੰ। ਲਓ ਜੀ ਵੇਖੋ ਕਰਾਂ ਸੋਹਣੀ ਝੋਟੀ ਤੇ ਵੱਡੀ ਝੋਟੀ ਆ ਪੂਰੀ, ਤੇ ਲੇਵਾ ਵੀ ਥੱਲੇ ਚੈੱਕ ਕਰ ਲਓ ਕੰਮ ਦਾ, ਵੇਖ ਲਓ ਗਾਂ ਦੇ।
ਬੱਚੇ ਵੱਲ ਨੂੰ ਜਾਂਦੇ, ਬੱਚੇ ਵੱਲ ਨੂੰ ਜਾਂਦੇ, ਲਾਗੋਂ ਫੜ ਸਾਹਿਬ।
ਅੱਗੋਂ ਫੜੋ ਭਾਜੀ। ਆ ਵੇਖੋ, ਥਣ ਥੁਣ ਵੇਖੋ ਕਿੱਡਾ ਵਧੀਆ ਲੱਗਾ।
ਉਹ ਬੱਚਾ ਵਿਖਾ ਦੇ।
ਉਹਦਾ ਬਹੁਤ ਵੱਡੀ ਝੋਟੀ ਆ ਨਾ। ਇੱਧਰ ਨਹੀਂ ਬਾਹਰੋਂ, ਇੱਥੋਂ ਹੀ।
ਨਹੀਂ ਕੱਦ ਨੋ ਨਹੀਂ ਸੰਦੀਪ ਸਿੰਘ ਇੱਥੋਂ ਲਈ, ਮੈਂ ਨਹੀਂ ਮਾਰਨਾ ਗੱਪਾਂ, ਜਿਹੜੀ ਇੱਥੋਂ ਲਈ ਹੋਣਾ ਮੈਂ ਕਹਿ ਦੇ ਉਧਰੋਂ ਲਈ ਇੱਧਰੋਂ।
ਠੀਕ ਆ, ਬਿਲਕੁਲ। ਵੇਖੋ ਝੋਟੀ ਵੇਖੋ ਕਿੱਡੀ ਸੋਹਣੀ ਹੈ।
ਮੱਝਾਂ ਦੋ ਕੁ ਲਈਆਂ ਸੰਦੀਪ ਸਿੰਘ ਵੱਡੀਆਂ, ਪਰ ਉਹ ਹੁਣ ਆਉਣੀਆਂ ਕੱਲ ਨੂੰ ਜਾਂ ਪਰਸੋਂ।
ਹੂੰ। ਆ
ਬਾਕੀ ਸੰਦੀਪ ਸਿੰਘ ਬਹੁਤੀ ਸੀਲ ਆ, ਡਰਦੀ ਜ਼ਰੂਰ ਆ। ਚੋਣ ਚ ਨਹੀਂ, ਚੋਣ ਚ ਭਾਵੇਂ 10 ਵਜੇ ਕਿਉਂਕਿ ਉੱਪਰੇ ਥਾਂ ਆ ਡੰਗਰ ਡਰ ਹੀ ਜਾਂਦਾ। ਥਣ ਥੁਣ ਬੜਾ ਚੰਗਾ, ਮਗਰ ਕੱਟਾ ਜੇ ਦੇ।
ਬਹੁਤ ਚੰਗਾ।
ਤੇ ਮੁੱਲ ਸੰਦੀਪ ਸਿੰਘ ਇਹਦਾ ਨਿੱਕਾ ਜਿਹਾ ਹੋਣਾ ਜੇ, ਬਹੁਤਾ ਘਟਾਇਓ ਵਧਾਇਓ ਨਾ, 75 ਦੀ ਵੀ ਦੇ ਦਈਏ।
ਹਾਂਜੀ,
ਜਾਇਜ਼ ਜਾਇਜ਼ ਆ ਹੈਂ?
ਹੈ ਨਾ ਜਾਇਜ਼ ਹੀ ਜੀ। ਵੇਖੋ
ਸੂਈ ਤੁਹਾਡੀ ਮਹੀਨੇ ਦੀ ਜੋ ਬੱਚਾ ਜੇ ਮੁੜ ਕੇ ਨਹੀਂ ਹੈਂ?
ਫੇਰ ਨਹੀਂ ਜਾਇਜ਼, ਫੇਰ ਕਰਦੀ ਮਾਨਤਾ ਕਰ ਦੋ ਮਾਨ।
ਹਾਂ, ਕਿਉਂਕਿ ਮੁੜ ਕੇ ਕੋਈ ਕਹੇ ਵੀ ਨਾੜੂ ਦੇ ਬੱਚਾ। ਹਾਂ, ਉਹ ਬੱਚਾ ਮਹੀਨੇ ਦੀ ਸੂਈ ਆ, ਮਹੀਨੇ ਦਾ ਬੱਚਾ ਸੂਈ।
ਉਹ ਤਾਂ ਖਾ ਮਹੀਨਾ ਮਹੀਨਾ ਬੱਚਾ ਸਾਹਮਣਾ ਉਹ।
ਹਾਂ, ਉਹ ਬੱਚਾ ਉਹਦਾ ਪੱਠੇ ਪੁੱਠੇ ਨਹੀਂ ਖਾਂਦਾ, ਅੜਿੰਗੀ ਇਹਨੂੰ ਜਾਂਦਾ ਰਹਿੰਦਾ।
ਚੱਲ
ਤੂੰ ਦੱਸ ਦੇ ਜਿੰਨੇ ਦੀ ਭਰਾ।
70 ਹੀ ਜਾਣ ਦੋ, ਛੋੜ ਹੀ ਕਰ ਦੋ।
ਯਾਰ 2000 ਛੋੜ ਵੀ ਕੀਤੀ, 68 ਦੀ ਲੈ ਜਾ ਭੈਣ।
ਲਓ ਇਹ ਲੋ। ਨਹੀਂ ਫਿਰ ਠੀਕ ਹੈ, ਚੱਲਣ ਦੋ।
ਹੁਣ ਇਹਦੋਂ ਪਰੇ ਬੱਕਿਓ ਪਰੇ ਯਾੜ ਹੀ ਆ।
ਨਹੀਂ ਇਹ ਉੱਪਰ ਤਾਂ ਹੋਣਾ ਐਂਡਾ ਇਹ ਵੇਖਿਆ ਜੇ।
ਹੁਣ ਝੋਟੀ ਪਹਿਲੇ ਸੂਏ 8 ਕਿਲੋ ਦੁੱਧ ਆ ਤੂੜੀ ਤੇ, ਜਿੱਦਣ ਪੱਠੇ ਹੋ ਗਏ ਦਸੇ ਦੇਣਾ।
ਹਾਂ, ਤੇ ਆਹ ਵੈੜ ਵੇਖੋ ਕਰਾ ਦੇ ਹੁਣ। ਆਹ ਵੇਖੋ ਜਰਸੀ ਪਿਓਰ ਜਿਹੜੀ ਪੰਜਾਬ ਦੀ ਜਿਹਨੂੰ ਕਹਿੰਦੇ ਆ।
ਜਰਸੀ ਚਲੋ ਜਿੱਥੋਂ ਦੀ ਹੈਗੀ ਭਰਾਵਾ, ਐ ਤੇ ਛੱਡ ਇੱਧਰ ਖੋਲੀ ਪੁੱਤ।
ਖੋਲੋ ਖੋਲੋ ਜੀ।
ਮਗਰ ਬੱਚਾ, ਮਗਰ ਬੱਚਾ ਨਹੀਂ, ਚੋਬਰ ਚੋਬਰ ਹੀ ਆ ਨਾ।
ਬੱਚੀ ਆ, ਬੱਚੀ ਚੋਬਰ। ਤੇ ਕਿੰਨਾ ਦਾ ਫੌਜੀ ਸਾਹਿਬ?
ਯਾਰ ਅੱਜ ਹੀ ਆਈਆਂ ਸੰਦੀਪ ਸਿੰਘ, ਹੁਣ ਮੈਂ ਤੈਨੂੰ 12 ਕਹਿਦਾ 14 ਕਹਿਦਾ, ਉਹ ਮੇਰੀ ਜ਼ਮੀਰ ਨਹੀਂ ਵੇਖੀ ਪੋਸਟ ਕਰਨ ਲੱਗੇ ਰਾਜੇ ਨਹੀਂ ਉਦਾਂ
ਲਓ ਜੀ ਵੇਖੋ ਕਰਾ ਦੀ ਤੋਰੋ ਕਰ ਦਿੰਦਾ ਇਧਰੋਂ ਜੀ। ਕੋਈ ਨਹੀਂ ਕੋਈ ਨਹੀਂ। ਆਹ ਵੇਖੋ ਵੇਖੋ ਜੀ, ਜੋ ਮਰਜ਼ੀ ਆ। ਖਿੱਚੋ ਫੋਟੋ ਮਾੜਾ ਇੱਥੇ ਰੱਖੋ। ਨਸਲਾ ਵੈੜ ਤੇ ਪੂਰੀ ਤੋਰੋ ਹੁਣ ਕਰਾਂ ਦੀ।
ਹਾਂਜੀ, ਕੱਦ ਕੁੱਦ ਬੜਾ ਸੰਦੀਪ ਜੀ ਵੱਡੀ ਆ, ਕੋਈ ਭੇਚ ਭੇਚ ਜੀ ਤੇ ਨਹੀਂ ਹੈਗੀ।
ਵੱਡੀ ਵੈੜ।
ਬਾਕੀ ਸੰਦੀਪ ਸਿੰਘ ਦੁੱਧ ਤੇ ਹੁੰਦਾ ਸਾਂਭ ਦਾ ਸੇਵਾ ਦਾ।
ਹਾਂਜੀ ਹਾਂ, ਵੇਖੋ ਕਰਾ ਆ ਜਾਓ। ਅਸਲ ਪੰਜਾਬ ਦੀ ਵੈੜ। ਬੱਲਾ ਜਰਸੀਆਂ ਇਕੱਠੇ ਕੀਤੇ ਪੰਜਾਬ ਦੇ ਪਏ।
ਉਹ ਵਾਹਵਾ ਹੀ ਜਰਸੀ ਸੰਦੀਪ ਸਿੰਘ, ਵਾਹਵਾ ਹੀ ਕੰਮ ਰਿਹਾ। ਬਾਕੀ ਸੀਲ ਸੂਲ ਬੜੀ ਸੰਦੀਪ ਜੀ, ਹੁਣ ਤੇ ਪਤਾ ਨਹੀਂ ਮੈਨੂੰ ਲੱਗ ਚੁੱਕਣਾ ਲੈ ਜੇ, ਪਤਾ ਨਹੀਂ ਕੀ ਕਰਦੀ ਆ।
ਹਾਂਜੀ
ਸੰਦੀਪ ਸਿੰਘ ਅੱਜ ਨਾ ਮੂਡ ਮਾੜ ਵੀ ਉਦਾਂ ਦਾ ਹੋਇਆ ਸੀ, ਭਾਵੇਂ ਲਾਮਿਆਂ ਕਰਕੇ ਸਮਝ ਲਾ, ਭਾਵੇਂ ਕਿਸ ਤਰ੍ਹਾਂ ਸਮਝ ਲਾ। ਨਿੱਕੀ ਜੀ ਗੱਲ ਕਰਨੀ, ਮੁੱਲ 45 40 ਦੀ ਦੇ ਦਈਏ। ਹੈਂ,
ਜੈ ਜੀ ਆ।
37,000 ਦੀ ਦੇ ਦੇਣੀ ਭੈਣ ਦੀ ਟੰਗ ਉਹਦੇ ਕੰਮ ਕਰ।
ਲਓ ਵੇਖੀ ਚੱਲ।
ਅੱਜ 37 ਦੀ, ਉਹ 37,000 ਦੀ ਗਾਂ ਦੇਣੀ ਜੇ।
ਇੱਕ ਆ ਫੌਜੀ ਦਾ ਮੂਡ ਖਰਾਬ ਆ, ਪਰ ਤੁਸੀਂ ਫੇਰੇ ਖੜ ਜਾਣਾ।
ਹਾਂ ਬਸ ਦੁੱਧ ਦੀ ਹੈ ਮੈਨੂੰ ਪਤਾ, ਅੱਜ 10 ਜੇ 8 ਜੇ 9 ਜੇ, ਕਿਉਂਕਿ ਆਈਆਂ ਅੱਜ ਹੀ ਆ, ਜੇ ਮੈਂ ਚੋਲੀਆਂ ਫੇਰ ਨਹੀਂ ਕੋਈ ਪਤਾ।
ਹਾਂ ਵੇਖ ਲਓ ਅੱਜ, ਪਰ ਤੁਸੀਂ ਫੇਰੇ ਖੜ ਜਾਣਾ ਅੱਜ। ਵੇਖੀ ਚੱਲੋ ਕਰਾ ਦੇ ਅੱਜ, ਤੁਸੀਂ ਫੇਰੇ ਖੜ ਜਾਣਾ ਅੱਜ। ਔਰ ਵੇਖੋ ਲੇਵਾ ਲੂਵਾ ਵੇਖੋ, ਬੰਦੇ ਵੀ ਜਰਸੀ ਪਿਓਰ
ਹੋਰ ਵੱਡੀ ਸੰਦੀਪ ਸਿੰਘ ਨਿੱਕੀ ਨਹੀਂ।
ਆਂ ਦੋ। ਹਾਂ ਜਰਸੀ ਪਿਓਰ। ਇੱਕ ਬਾਈ ਮੇਰਾ ਮੂੰਹ ਦਿਖਾ ਦਿਓ। ਆ ਜਾਓ ਆ ਜਾਓ, ਲਿਆਓ ਕਰਾਂ ਦੇ।
ਕਮੈਂਟ ਕਰਦੇ ਲੋਕਾਂ ਨੇ, ਮੈਕ ਨਹੀਂ ਹੁੰਦਾ, ਕੀ ਹੋ ਗਿਆ।
ਉਹ ਆ ਜਾ।
ਆ ਜਾਓ, ਆ ਜਾਓ।
ਫੌਜੀ ਸਾਹਿਬ ਬੋਲੋ।
ਸੰਦੀਪ ਸਿੰਘ, ਵੇਖ ਲਾ ਕਿੱਦਾਂ ਦੀ ਵੈੜ ਆ, ਕੋਈ ਕਸਰ ਨਹੀਂ।
ਨਹੀਂ, ਠੀਕ ਆ।
ਇਹ ਵੀ ਲੇਵੇ ਲੂਵੇ ਅੱਜ ਹੀ ਆਈਆਂ ਵਾ।
ਇਹ ਨਹੀਂ ਖੜਦੀਆਂ ਨਾ, ਉੱਡੀਆਂ ਲਓ ਪਰਸੋਂ ਨੂੰ ਅੱਜ।
ਇਹਨਾਂ ਥੱਲੇ ਦੁੱਧ ਤੇ ਅਜੇ ਪਤਾ ਨਹੀਂ, ਪਰ ਜਦੋਂ ਨੂੰ ਵੀਡੀਓ ਚੜ੍ਹਨੀ ਉਦੋਂ ਨੂੰ ਪਤਾ ਲੱਗ। ਵੇਖ ਜਰਸੀ ਮੂੰਹ ਆ, ਬਹੁਤ ਚੰਗਾ। ਸੂਈ ਮਹੀਨੇ ਦੀ ਆ, 20 ਦੀ, ਡੇਢ ਮਹੀਨੇ ਦੀ, ਮੈਨੂੰ ਨਹੀਂ ਜੇ ਪਤਾ। ਸੰਦੀਪ ਸਿੰਘ, ਮੁੱਲ ਇਹਦਾ ਵੀ 40 ਤੇ ਇਹ ਵੀ ਜੈਸ ਨੋ 37 ਦੀ।
37,000 ਦੀ ਚੱਕ ਟਾਈਮ ਸਿਰ ਚੱਕੀ ਚਲੋ, ਇੱਕੋ ਹੀ ਭਾ।
ਇੱਕੋ ਹੀ ਭਾਅ, ਇੱਕੋ ਹੀ ਭਾਅ ਜੇ ਦੋਵਾਂ ਦਾ, ਜਿਹੜੀ ਮਰਜ਼ੀ ਲੈ ਲੈ।
ਮੈਂ ਫੌਜੀ ਸਾਹਿਬ ਪਰ
ਨਹੀਂ ਸੰਦੀਪ ਸਿੰਘ, ਇਹਦਾ ਥੋੜਾ ਜਿਹਾ ਘਟਾ ਦੀ, ਉਹਦਾ ਚਮਕ ਜ਼ਿਆਦਾ। ਇਹ 35 ਦੀ ਦੇ ਦੇ।
35,000 ਦੀ ਹੈ, ਵੇਖ ਲਓ।
ਚਲੋ ਤੇ ਅੱਜ ਜੋ ਵੇਖੀ, ਅੱਜ ਜੋ ਵੇਖੀ ਜਾਓ ਵੀ ਬਣਦਾ ਕੀ ਪਤਾ ਨਹੀਂ ਸ਼ਦਾਈ।
ਅੱਜ ਤੁਸੀਂ ਫਾਇਦਾ ਉਠਾ ਜਾਣਾ, ਮੈਨੂੰ ਪਤਾ, ਵੇਖੀ ਚਲੋ। ਫੌਜੀ ਸਾਹਿਬ, ਮੂਡ ਨਾ ਖਰਾਬ ਕਰਿਆ ਕਰੋ ਤੁਸੀਂ, ਕੁਝ ਨਹੀਂ ਹੁੰਦਾ, ਖੁਸ਼ ਰਿਹਾ ਕਰੋ।
ਉਹ ਯਾਰ ਫੋਨਾਂ ਫਾਨਾ ਨਹੀਂ, ਅੱਜ
ਤੁਹਾਡੀ ਲੋਕ ਸਮਾਈਲ ਨੂੰ ਨਾ ਤੁਹਾਡਾ ਇੰਤਜ਼ਾਰ ਕਰਦੇ ਆ ਕਿ ਫੌਜੀ ਸਾਹਿਬ ਆਣਗੇ।
ਮੇਰਾ ਮੂਡ ਮਾੜ ਨਹੀਂ ਠੀਕ।
ਹਾਂ
ਮੈਂ ਤੇ ਉਹ ਤੇਰਾ ਕਰਕੇ ਨਾ, ਜਿੱਦਾਂ ਤੂੰ ਵੀ ਹੁਣ ਆਉਣ ਡਿਆ ਤੇ ਆਖੀ ਦਾ ਯਾਰ ਆਸ ਹੁੰਦੀ ਹਰ ਬੰਦੇ ਨੂੰ।
ਹਾਂਜੀ, ਤੁਹਾਡਾ ਮੂਡ ਸੈੱਟ ਕਰ ਦੇਣਾ ਆਪਾਂ ਹੁਣੇ ਹੀ, ਜਦੋਂ ਗਾਵਾਂ ਉੱਡੀਆਂ।
ਹੈਂ, ਗਾਵਾਂ ਤੇ ਇਹ ਫੜ ਫੜ ਕੇ ਰੱਖਣੀਆਂ ਪੈਂਦੀਆਂ ਭਰਾਵਾ।
ਹਾਂ
ਹੁਣ ਵੀ ਆਏ ਭੈਣ ਭਰਾ ਗੁੱਸੇ ਹੋਣ ਵਾਲੀ ਗੱਲ, ਟਰਕਾਏ ਟਰਕੋਏ ਹੀ ਆ, ਬਹਾਨੇ ਬੁਨੇ ਮਾਰ ਕੇ।
ਹਾਂ, ਵੇਖੋ ਖਾਣ, ਵੇਖੋ ਸੁੰਬਾ ਹੀ ਆ।
ਕੋਈ ਪਹਿਲਣ ਵੱਛੀ ਸੀ ਜਾਂ ਚਾਰ ਦੰਦ ਮਗਰ ਇਹਦੇ ਸਬਜੀ।
ਫੌਜੀ ਸਾਹਿਬ ਬੜਾ ਸਬਜ਼ੀ ਸੁਬਜ਼ੀਆਂ ਲਾਈਆਂ ਇੱਥੇ।
ਬੀਬੀ ਜਿੰਦੀ ਰਹਿ ਸਾਡੀ ਮਾਤਾ ਭਰਾ, ਉਹਦਾ ਹੀ ਆਸਰਾ ਹੀ ਹੋਰ ਭਲਾ।
ਬਸ ਬਸ ਬਸ, ਬਿਲਕੁਲ।
ਬਾਕੀ ਆ ਘੜੀ ਪਾਲੀ ਉਹ ਨਾ ਲੱਭੇ ਤੇ ਹੋਰ ਤਰ੍ਹਾਂ ਹੁੰਦਾ ਰਹਿੰਦਾ। ਮੈਂ ਪੁੱਛਦੇ ਰਹਿਣਾ ਮੰਮੀ ਕਿੱਥੇ, ਮੰਮੀ ਕਿੱਥੇ, ਕਿਉਂਕਿ ਹੁਣ ਆਸਰਾ ਹੀ ਉਹਦਾ।
ਹਾਂਜੀ ਬਿਲਕੁਲ,
ਨਿਆਣੇ ਆਪਣੇ ਥਾਂ, ਮਾਂ ਪਿਓ ਆਪਣੇ ਥਾਂ। ਤੇ ਜਾਂ ਸਰਵਣ ਭਾਈ ਜਾਂਦਾ ਕਿ ਮਾਂ ਪਿਓ ਥਾਂ ਬਿਲਕੁਲ ਤੇ ਮਾਂ ਪਿਓ ਵਰਗੀ ਮੌਜ ਨਹੀਂ।
ਨਹੀਂ ਹਾਂਜੀ।
ਸਿੰਘ ਸੁੰਬਾ ਥਣ ਲੱਗਾ ਈ, ਚੌਗੀ ਮੂੰਹ ਆਈ।
ਹੂੰ ਹੂੰ
ਇਹ ਪਿਛਲੀ ਵੀਡੀਓ 'ਚ ਪਾਈ ਉਹ, ਕੋਈ ਕਮੈਂਟ ਨਾ ਕਰਿਓ, ਉਦੋਂ ਕਰਦੀ ਸੀ ਔਲ, ਹੁਣ ਕੋਈ ਔਲ ਨਹੀਂ, ਕੋਈ ਸ਼ੌਲ ਨਹੀਂ।
ਹੂੰ
ਨਿਆਣਾ ਪਾ ਕੇ ਬੱਚਾ ਪਹਿਲਾਂ ਛੱਡਾਂਗੇ, ਨਿਆਣਾ ਬਾਅਦ ਚ ਪਾਉਣਾ।
ਠੀਕ ਆ,
ਤੇ ਬੱਚੇ ਤੇ ਮਿਲਦੀ, ਬੱਚੇ ਦਾ ਨਾੜੂ ਹੈਗਾ ਜੇ। 8 ਦੀ ਸੂਈ, 7 ਦੀ ਸੂਈ, 10 ਦੀ ਸੂਈ, ਦੁੱਧ 10 ਕਿਲੋ ਜੇ, 12 ਹੋਊ, ਤੁਸੀਂ 10 ਦੀ ਗਰੰਟੀ ਲੈ ਲਓ।
ਠੀਕ ਆ।
ਮੁੱਲ ਸੰਦੀਪ ਸਾਹਿਬ ਇਹਦਾ ਵੀ 35।
35 ਜਾਣ ਦੋ, ਚੱਲਣ ਤੋਂ ਕਰਾ ਦੇ।
ਓਕੇ, ਠੀਕ ਆ। ਇਹ ਚੋਂ ਹਜ਼ਾਰ ਛੋੜ 34 ਦੀ।
34,000 ਦੀ ਵੇਖੀ ਚੱਲੋ।
ਚੱਲਣ ਦੇ ਅੱਜ ਵੇਖੀ।
ਆਹ ਪੁੱਛਦੇ ਨਾ ਜਲਦੀ ਸੂਈ ਨਾ,
ਇਹ 15-20 ਦਿਨ ਘੱਟ ਸੂਬੀ ਜੇ, ਚਾਰ ਦੰਦ ਵੱਛੀ ਜਰਸੀ। ਇਹ
ਪਹਿਲਾ ਸੂਆ, ਚਾਰ ਦੰਦ।
ਜੇ ਤੇ ਆਸ ਹੋਵੇ ਨਾ ਜ਼ਿਆਦਾ, ਮੈਂ ਇਹ 15 ਦਿਨ ਵੱਛੀ ਕੱਚੀ ਪਤਾ ਕਿਉਂ ਲਈ?
ਹਾਂ ਹਾਂਜੀ
ਵੀ ਇਹਨੂੰ ਸਾਹਮਣਾ 15 ਦਿਨ, ਬੜੀ ਚੰਗੀ ਪੰਜਾਬ ਚੋਂ ਹੀ ਲਈ ਹੈ ਤੇ ਲਈ ਵੀ ਜਿੱਥੋਂ ਹੈਗੀ, ਮੈਂ ਐਡਰੈਸ ਵੀ ਦੇ ਦੂੰ।
ਹਾਂ,
ਪਰ ਕਰਮਾਂ ਦੀ ਗੱਲ, ਇਹਨੇ ਕੁੜੀ ਹੋਈ ਨੇ ਦਿਹਾੜੀ ਵੀ ਨਹੀਂ ਕੱਢੀ।
ਇੰਨਾ ਹੋ ਗਿਆ ਵੈੜ ਸੋਹਣੀ ਵੇਖੋ ਕਿੱਡੀ ਆ।
ਇਹ ਖਲੋਣ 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 ਖਲੋਣ। ਅੱਜ ਮੈਂ ਵੀ ਚੱਪਲਾਂ ਜੀ ਸੰਦੀਪ ਸਿੰਘ।
ਕੋਈ ਨਹੀਂ ਜੀ।
ਇਹ ਇਧਰ ਆ, ਇਹ ਵੀ ਚੌਗੀ ਹੈ ਸੰਦੀਪ ਸਿੰਘ, ਪਿਓਰ। ਮੈਨੂੰ ਵੇਖ ਲੈਣ ਦੇ।
ਚਾਰ ਦੰਦ ਆ, ਚਾਰ ਦੰਦ।
ਚਾਰ ਦੰਦ ਆ, ਠੀਕ ਹੈ। ਸੰਦੀਪ ਸਿੰਘ, ਇਹ ਸੂਪੀ 15 ਦਿਨ ਘੱਟ, ਬਾਕੀ ਸੀਲ ਠੰਡੀ ਬੜੀ ਜੇ। ਆ ਜਾ ਲਾਗੇ ਕੈਮਰਾ ਨਾਲ।
ਆ ਜਾਓ, ਆ ਜਾਓ, ਆ ਜਾਓ।
ਹਾਂਜੀ ਫੋਜੀ ਸਾਹਿਬ ਫਿਰ।
ਇਹਦੇ ਮਗਰ ਵੱਛੀ ਸੰਦੀਪ ਸਿੰਘ।
ਠੀਕ ਆ।
ਕਈ ਵਾਰੀ ਕਹਿ ਦਿੰਦੇ ਭੈਣ ਭਰਾ ਵੀ ਬੱਚਾ ਹੈਗਾ ਜੇ ਅੱਜ ਦੀ ਤਰੀਕ ਚ ਆ ਵੇਖੋ ਜਿੰਦੀ ਜੇ, ਠੀਕ ਆ, ਬੱਚਾ ਛੋਟਾ ਵਾ, ਹੈ ਜਿੰਦਾ ਹੀ ਆ। ਇਹ ਬਾਜੇ ਨਾ ਬਾਜੇ ਰੱਬ ਦੇ ਰੰਗ ਆ, ਮੇਰੇ ਕੋਈ ਨਹੀਂ ਵਸਦੀ ਰੋਗ ਉਦਾਂ।
ਬਸ ਬਸ।
ਤੇ ਅੱਜ ਹੀ ਸੂਈ ਰਾਤ ਦੀ, ਦੁੱਧ ਇਹਦੇ ਕੋਲ ਸੰਦੀਪ ਸਿੰਘ ਅਜੇ 4-5 ਕਿਲੋ, ਅਜੇ ਸ਼ਹਿਦ ਜੇ ਅਜੇ ਗੋੜੀ। ਬਾਕੀ ਸੀਲ ਸੂਲ ਚੰਗੀ ਨਿਕਲੀ, ਚਵਾਈ ਵਧੀਆ, ਚਵਾਈ ਬੜੀ ਵਧੀਆ, ਚਵਾਈ ਵਧੀਆ ਨਿਕਲੀ ਜੀ। ਸੰਦੀਪ ਜੀ ਲਈ ਇਹ ਦੱਸੀਏ ਨਾ ਕਿਸੇ ਨੂੰ, ਫੇਰ ਵਪਾਰ ਲੈਣਾ ਘਾਟੇ ਵਾਲੀ ਕੰਮ, ਉਹਨਾਂ ਗਾਵਾਂ ਚੋਂ 5-5 ਹਜ਼ਾਰ ਰੱਖ ਦਿੰਦਾ ਨਾ, ਇਹਦਾ ਘਾਟਾ ਪੂਰਾ ਕਰਨਾ, ਪਰ ਉਹ ਵੀ ਆਖਿਆ ਵੀ ਜਾਣ ਦੋ ਅੱਜ, ਅੱਜ ਜਾਣ ਦੋ ਵਾਲਾ ਕੰਮ ਕੀਤਾ।
ਜਾਣ ਦੋ, ਹਾਂ ਹਾਂ, ਅੱਛਾ,
ਇਹ ਲਈ ਸੰਦੀਪ ਸਾਹਿਬ 38.5 ਦੀ ਆਪ, 38.5 ਦੀ ਲਈ ਤੇ 1500 ਕਿਰਾਇਆ, 40,000 ਚ ਪਈ ਨਾ।
40,000 ਦੀ।
ਹੁਣ ਦੇਣੀ ਹੈ 30 ਦੀ, ਠੀਕ ਆ।
ਨਾ ਠੀਕ ਪੈ ਗਿਆ।
ਹੁਣ 10,000 ਘਾਟਾ ਨਾ, ਤੇ ਜੇ ਕੋਈ ਹੋਰ ਕਵੇ ਘਰ ਵਾਲਾ ਇਹਨੂੰ 10,000 ਚੱਟੀ ਪਵੇ ਤੇ ਉਹ ਡਿੰਗੇ, ਸਾਨੂੰ 15 ਦਿਨ ਘੱਟ ਸੂਣ ਦਾ 10,000 ਪੈ ਗਿਆ।
ਹਾਂ ਹਾਂਜੀ, ਰਿੰਗੇ
ਤੇ ਲਈ ਪਤਾ ਕਿਹੜੀ ਆਸ ਤੇ, ਆਸ ਤੇ ਕਦੀ ਮਾਰ ਪੂਰੀਆਂ ਨਹੀਂ ਕਰਦਾ।
ਪੈ ਗਿਆ, ਪੈ ਗਿਆ। ਨਾ ਨਾ ਨਾ, ਨਹੀਂ ਕਰਦਾ ਪੂਰੇ।
ਕਈ ਵਾਰੀ ਉਹ ਸੋਚੀਦਾ ਕੁਝ ਹੁੰਦਾ ਕੁਝ। ਇਹਦੀ ਆਸ ਇਹ ਵੀ 15 ਦਿਨ ਇਹਨੂੰ ਸਾਂਭਣਾ ਵਾ, ਵੈੜੀ ਨਸਲ ਬੜੀ ਆ ਪੰਜਾਬ ਵਾਲੀ, ਇੱਥੋਂ ਲੋਕਲ ਹੀ ਲਈ ਆ, ਇਹ ਇੱਥੋਂ ਆਪਣਾ ਡੇਰੇ ਬਾਬੇ ਨਾਨਕ ਲਾਗੋਂ ਲਈ ਜੇ।
ਬਿਲਕੁਲ ਜੀ, ਸਾਮਾਨ ਬਿਲਕੁਲ ਨਹੀਂ ਨਹੀਂ ਆਈ ਨਹੀਂ।
ਪਤਾ ਵੀ ਕਰਦੇ 38.5 ਦੀ ਨਗਦ ਰੁਪਈਏ ਦੇ ਕੇ, ਕੋਈ 100 ਦਾ ਆਧਾਰ ਨਹੀਂ ਕੀਤਾ, ਬੰਦਿਆਂ ਦਾ ਨੰਬਰ ਦੇ ਸੰਦੀਪ ਸਿੰਘ 27,000 ਦੀ ਦੇ ਦੇਣੀ ਆ, 10,000 ਹੀ ਡਾਇਆ, ਕੋਈ ਗੱਲ ਨਹੀਂ, 10 ਤੋਂ ਵੱਧ ਉੱਡ ਗਿਆ 15 ਹੀ ਉੱਡ ਜਾਣਾ ਹੈ।
ਅੱਛਾ ਜੀ, ਵੇਖ ਲਓ ਹੁਣ ਇਦੋਂ ਭਾਅ ਕੀ ਮਿਲਣਾ ਇਹਦਾ, ਬਸ ਚੱਕ ਲਓ ਬਈ।
ਇਹ ਹੁਣ ਸਿਰਫ ਇਹ ਕਰਕੇ ਦੇਣੀ ਯਾਰ, ਅਸੀਂ ਬੱਚਾ ਮਰ ਜਾਣਾ, ਜੇ ਬਚ ਗਿਆ ਕਿਸੇ ਦੀ ਕਿਸਮਤ ਨੂੰ ਬਚਾ ਲੇ, ਜੇ ਮਰ ਵੀ ਗਿਆ ਤੇ ਹੈ ਤਾਜੀ ਜੇ, ਜੇਰ ਦੀ ਗਰੰਟੀ ਫੁੱਲ।
ਤਾਜੀ ਆ, ਬਸ ਠੀਕ ਆ, ਠੀਕ ਹੈ, ਚਲੋ
ਮੇਰੇ ਕੋਲ ਵੀਡੀਓ ਹੈਗੀ ਜੇ, ਜੇਰ ਪੂਰੀ ਵੈੜ ਨੇ ਪਾਈ। ਤੇ ਥਣਾਂ ਦੀ ਵੀ ਗਰੰਟੀ ਕੋਈ ਪੂਰੀ।
ਬਸ ਠੀਕ ਆ। ਤੇ ਵੇਖ ਲਓ ਵਹਿੜਾ ਫੌਜੀ ਕੋਲ ਚਾਰ ਪੰਜ ਵਹਿੜਾਂ, ਇੱਕ ਝੋਟੀ।
ਵੈੜ ਇੱਕ ਦੋ ਹੈਗੀਆਂ ਸੰਦੀਪ ਸਿੰਘ ਨਵਾਉਣ ਵਾਲੀਆਂ ਰਹਿ ਗਈਆਂ ਕੱਚੀਆਂ।
ਭਾ ਵੇਖ ਲਓ ਹੁਣ ਫੋਜੀ ਸਾਹਿਬ ਦਾ। ਫਿਰ ਮੇਰਾ ਵੀਰ ਭਰਾ ਹੱਥ ਜੋੜ ਕੇ ਬੇਨਤੀ ਆ, ਵੇਖੋ ਐ ਨਾ ਕਰਿਆ ਕਰੋ, ਜੋ ਇੰਨਾ ਬੰਦਾ ਮੇਰੇ ਕਰੇ ਨਾ, ਮੇਰਾ ਵੀਰ ਗਲਤ ਨਾ ਕਮੈਂਟ ਕਰਿਆ ਕਰੋ। ਨਹੀਂ ਜੀ, ਸਹੀ ਹੈ ਕਿ ਨਹੀਂ?
ਚਲੋ ਉਹਦੀ ਯਾਰ ਉਹ ਜ਼ਰੂਰ ਕਰੋ ਗਲਤ, ਜਦੋਂ ਤੱਕ ਕੋਈ ਬੰਦਾ ਸਾਨੂੰ ਕਹੂ ਨਾ ਵੀ ਅਸੀਂ ਗਲਤ ਆ, ਅਸੀਂ ਸੁਧਰ ਨਹੀਂ ਸਕਦੇ।
ਹਾਂਜੀ ਹਾਂ, ਬਿਲਕੁਲ, ਹਾਂਜੀ,
ਪਰ ਕਈ ਵਾਰੀ ਮੂਡ ਦਾ ਫਰਕ ਹੁੰਦਾ ਨਾ, ਕਿਸੇ ਟਾਈਮ ਮੂਡ ਹੋਰ ਹੈ, ਕਿਸੇ ਟਾਈਮ ਹੋਰ।
ਬਿਲਕੁਲ, ਹਾਂਜੀ
ਕਈ ਵਾਰੀ ਗਲਤ ਕੋਈ ਕਹਿੰਦਾ ਤਾਂ ਮੈਂ ਉਹ ਪੂੰਛ ਤੇ ਪੈਰ ਰੱਖਦਾ ਮਹੀਂ ਦੇ ਵੇ ਉਹਨੇ, ਤੇ ਉਹ ਕਈ ਵਾਰੀ ਤੇ ਕੋਈ ਚੱਕਰ ਨਹੀਂ।
ਹਾਂਜੀ,
ਜਿੱਦਾਂ ਕੱਲ ਦਾ ਅਪਸੈਟ ਕੰਮ ਤੇ ਕੋਈ ਭੈਣ ਭਰਾ ਹੁਣ ਕਮੈਂਟ ਜ਼ਰੂਰ ਕਰੋ।
ਹਾਂਜੀ,
ਉਹ ਗੱਲ ਇਹ ਕਹੀਦੀ ਵਿੱਚ ਆਪਣਾ ਨੰਬਰ ਦਿਓ।
ਨੰਬਰ ਦੋ, ਬਿਲਕੁਲ।
ਝੂਠੀ ਆਈਡੀ ਬਣਾ ਕੇ ਮੇਰੇ ਭਰਾ ਸੱਜਣ ਨੇ ਜਿਹੜੇ ਆਈਡੀਆਂ ਬਣਾਈਆਂ, ਪਤਾ ਤਾਂ ਲੱਗ ਹੀ ਜਾਂਦਾ, ਪਰ ਉਹ ਘੱਟੋ ਘੱਟ ਆਪਣਾ ਨੰਬਰ ਦਿਓ ਵੀ ਸਾਨੂੰ ਆਹ ਠੱਗੀ ਮਾਰੀ ਆ।
ਨਾ ਨਾ, ਹਾਂ, ਹਾਂ, ਬਿਲਕੁਲ ਬਿਲਕੁਲ,
ਠੱਗੀ 10,000 ਦੀ, 5,000 ਦੀ, 20,000 ਦੀ ਨਾ ਕੱਖ ਨਹੀਂ ਬਣਨਾ, ਸਾਨੂੰ ਤੇ ਲੱਖਾਂ ਚਾਹੀਦੇ, ਫੇਰ ਸਾਡਾ ਸਰਨਾ।
ਹਾਂ ਜੀ, ਲੱਖਾਂ ਦੇ ਜੀ, ਬਿਲਕੁਲ ਜੀ।
10-20 ਹਜ਼ਾਰ ਦੀ ਠੱਗੀ ਨਾਲ ਸਾਡਾ ਸਰਨਾ ਹੀ ਨਹੀਂ, ਉਹ ਸਾਡਾ ਘੜੀ ਵੀ ਨਹੀਂ ਕੱਢਣੀ।
10,000 ਠੱਗੀ ਕਰ, ਨਹੀਂ ਨਹੀਂ ਸਰਨਾ, ਨਾ ਨਾ ਜੀ, ਨਾ,
ਜਿੰਨੇ ਅਸੀਂ ਪੰਗੇ ਲਏ ਨੇ ਨਾ ਸਾਡੇ 10-20 ਹਜ਼ਾਰ ਦੇ ਮੈਨੂੰ ਨੀ ਲੱਗਦਾ ਹੋਣੇ ਹੈਂ।
ਨਹੀਂ ਨਹੀਂ ਹੋਣਾ, ਨਾ ਨਾ,
ਤੇ ਇਹ ਕਰਕੇ ਆਖੀਦਾ ਵੀ ਚੱਲ ਯਾਰ ਠੱਗੀਆਂ ਅਸੀਂ ਮਾਰਦੇ ਹਾਂ, ਅਸੀਂ ਕਦੋਂ ਮੁੱਕਰਦੇ ਨਹੀਂ ਮਾਰਦੇ। ਵਪਾਰ ਆ, ਠੱਗੀ ਵੱਜ ਗਈ ਕਿਸੇ ਨਾਲ ਭਰਾ, ਜਦੋਂ ਸਾਡੇ ਨਾਲ ਵੱਜ ਗਈ ਗਾੜੀ ਵੱਜ ਗਈ।
ਕੁਛ ਨਹੀਂ ਹੁੰਦਾ, ਫੌਜੀ ਸਾਹਿਬ ਚੱਲੀ ਜਾਂਦੇ,
ਤੇ ਉਹ ਭੈਣ ਭਰਾ ਵੀ ਹੌਸਲਾ ਕਰਿਆ ਕਰੇ, ਫਿਰ ਉਹਨੂੰ ਇਹ ਵੀ ਕਹੀਦਾ ਵੀ ਦੋਹਰੇ ਕੋਈ ਡੰਗਰ ਖਾਨਾ ਲੈ ਜਾਈ, ਘਾਟਾ ਵਾਧਾ ਫੇਰ ਚੱਲਾਂਗੇ। ਪਰ ਫੇਰ ਵੀ ਭੈਣ ਭਰਾ ਪਿਆਰ ਵੀ ਬੜਾ ਕਰਦੇ।
ਬਿਲਕੁਲ,
ਕਈ ਬੰਦੇ ਇਦਾਂ ਦੇ ਨੇ ਜਿਨ੍ਹਾਂ ਡੰਗਰ ਮੋੜੇ ਆ ਜਾਂ ਮੇਰੇ ਨਾਲ ਕੋਈ ਕੰਪਰੋਮਾਈਜ਼ ਕੀਤਾ, ਉਹਨਾਂ ਦੁਬਾਰਾ ਮਾਲ ਖੜਿਆ ਖੜਿਆ ਇਸੇ ਵਜ੍ਹਾ ਕਰਕੇ ਵੀ ਯਾਰ ਆਪਾਂ ਸਾਡੇ ਨਾਲ ਉਹਨੇ ਕੰਪਰੋਮਾਈਜ਼ ਕੀਤਾ, ਮੇਰੀ ਸੁਣੀ ਗਈ।
ਹਾਂਜੀ, ਬਿਲਕੁਲ ਜੀ,
ਮੈਂ ਤਾਂ ਫੋਨ ਵੀ ਚੁੱਕ ਲਈਦਾ, ਲੜੀਦਾ ਨਹੀਂ, ਝਗੜੀਦਾ ਨਹੀਂ। ਫੇਰ ਵੀ ਜੇ ਕਿਸੇ ਕੋਲ ਗਲਤੀ ਹੋ ਗਈ ਤਾਂ ਉਹਨੂੰ ਕਹੀਦਾ ਭਰਾਵਾ ਮਾਫੀ ਦੇ ਦੀ, ਆਏ ਗਏ ਦੀ ਇੱਜ਼ਤ ਕਰੋ।
ਬਿਲਕੁਲ ਬਿਲਕੁਲ
ਗਾਹਕ ਰੱਬ ਦਾ ਰੂਪ ਹੁੰਦਾ। ਮੈਂ ਤੇ ਆਪਣੇ ਬੰਦਿਆਂ ਨੂੰ ਕਹਿੰਦਾ ਰਹਿੰਦਾ ਵੀ ਜਿਹੜਾ ਕੋਈ ਆ ਗਿਆ ਉਹਨੂੰ ਚਾਹ ਤੋਂ ਬਗੈਰ ਨਹੀਂ ਜਾਣ ਦੇਣਾ, ਜੇ ਮੈਂ ਘਰ ਨਹੀਂ ਹੈਗਾ। ਤੇ ਜਿਹੜਾ ਵੀ ਆਏ ਉਹਨੂੰ ਇਹ ਕਹੀਦਾ, ਭਾਜੀ ਬਹਿ ਜਾਓ, ਚਾਹ ਪੀ ਲਓ, ਕੋਈ ਅਸੀਂ ਘਰੋਂ ਨਹੀਂ ਪਿਆਉਣ ਲੱਗੇ।
ਨਾ ਨਾ।
ਹੈਂ, ਉੱਦਾਂ ਸੜਕ ਤੇ ਖਿਲਾਰ ਖਿਲਾਰ ਕੇ ਲੰਗਰ ਲਾਈ ਦੇ।
ਲਾਈ ਦੇ,
ਉਹ ਮੇਰੇ ਕੋਲ ਬੰਦੇ ਪਰਸੋਂ ਦੇ ਆਏ ਆ, ਪੁੱਛ ਲਾ ਉਹਨਾਂ ਨੂੰ ਵੀ ਅੰਦਰ ਸਭ ਕੁਝ, ਰੋਟੀ ਪਾਣੀ ਆਪ ਉੱਤੇ ਖੜ ਕੇ ਖਵਾਈ ਦੀ ਨੇ, ਅਸੀਂ ਤਾਂ ਥੱਲੇ ਖਵਾ ਦੇਣੀ, ਥੱਲੇ ਦੋ ਪਲੇਟਾਂ ਘੱਲਦੀਆਂ, ਜਿਹੋ ਜਿਹੀ ਆਪ ਖਾਣੀ ਉਹੋ ਜਿਹੀ ਖਵਾਉਣੀ।
ਉਹ ਤਾਂ ਹੈਗਾ ਫੋਜੀ ਸਾਹਿਬ।
ਭਾਵੇਂ 4 ਦਿਨ ਬੈਠੇ ਰਹਿਣ ਯਾਰ, ਇਹ ਆਪਣੇ ਘਰ ਬੈਠੇ, ਸਾਨੂੰ ਵੀ ਪਰਮਾਤਮਾ ਨੇ ਸੰਦੀਪ ਸਿੰਘ ਜਿਹੜਾ ਕੁਝ ਦਿੱਤਾ ਨਾ, ਇਹ ਪਤਾ ਨਹੀਂ ਪਿਛਲੇ ਕਰਮਾਂ ਕਰਕੇ ਦਿੱਤਾ।
ਹਾਂ, ਫਿਰ ਕੋਈ ਚੱਕਰ ਹੀ ਕੋਈ ਨਹੀਂ। ਫੋਜੀ ਸਾਹਿਬ, ਐਂ ਹੀ ਹੈ ਜੀ।
ਇਹਨਾਂ ਕਰਮਾਂ 'ਚ ਅਸੀਂ ਕੋਈ ਚੰਗਾ ਕਰਮ ਕਰਨ ਹੀ ਨਹੀਂ ਦੇ, ਕਿਉਂਕਿ ਅਸੀਂ ਪੈਸੇ ਵੱਲ ਹੋਏ ਆ।
ਨਾ, ਨਾ, ਨਾ।
ਪੈਸਾ ਕਮਾਉਣਾ ਕਿੱਦਾਂ ਕਮਾਈਏ, ਠੱਗੀ ਮਾਰੀਏ, ਠੋਰੀ ਮਾਰੀਏ, ਅਸੀਂ ਪੈਸੇ ਕਮਾ ਲਈਏ।
ਕਮਾਣੇ।
ਤੇ ਪਿਛਲੇ ਕਰਮਾਂ ਦਾ ਹੀ ਲੇਖਾ ਵਾ ਜਿਹੜਾ ਸਾਨੂੰ ਕੋਈ ਰੋਟੀ ਪਾਣੀ ਦਿੱਤਾ ਤੇ ਅਸੀਂ ਦਾਲ ਫੁਲਕਾ ਛਕਣ ਡਏ ਆ। ਤੇ ਕਿਸੇ ਨੂੰ ਛਕਾਉਣ ਜੋਗੇ ਤੇ ਅਸੀਂ ਹੈ ਹੀ ਨਹੀਂ, ਉਹਦਾ ਫੇਰ ਛਕਿਆ ਜਾਂਦਾ। ਬਾਕੀ ਮਾਲ ਮੂਲ ਤੇ ਸੰਦੀਪ ਸਿੰਘ ਇੰਨਾ ਕੁ ਵਧੀਆ ਵੀ ਲਿਆਂਦਾ ਵਾ। ਉਦਣ ਫਿਰ ਆਪਣਾ ਤਾਲਮੇਲ ਨਹੀਂ ਆ, ਵੱਡੀਆਂ ਵੱਛੀਆਂ ਆਈਆਂ ਸੀ।
ਬਹੁਤ ਵੱਡੇ ਵੱਡੇ ਵਹਿੜਾਂ।
ਹੈਂ, ਵੱਡੀਆਂ ਵਹਿੜਾਂ। ਬੜਾ ਹੀ ਜ਼ੋਰ ਲਾਇਆ ਵੀ ਮੈਨੂੰ ਵੀਡੀਓ ਪਾ ਦਿਓ, ਨਹੀਂ ਪਾਉਣ ਦਿੱਤੀਆਂ ਭਰਾਵਾਂ ਨੇ ਵੀ ਨਹੀਂ ਲੈ ਗਏ ਫੜ ਕੇ। ਹੁਣ ਬੰਦਾ ਜਿਹੜੇ ਨੇ ਜਾਨਵਰ ਲਿਆ ਹੋਏ, ਫਿਰ ਆਪ ਹੀ ਸੋਚੀਦਾ ਯਾਰ ਅਗਲੇ ਦੇ ਘਰੇ ਹੀ ਜਾਵੇ। ਫਿਰ ਮੈਂ ਜਾਨਵਰ ਕਹਿ ਦਿੰਦਾ, ਉਹ ਕਈ ਕਮੈਂਟ ਕਰਦੇ, ਫੌਜੀ ਸਾਹਿਬ ਜਾਨਵਰ ਨਹੀਂ ਹੁੰਦਾ। ਮਤਲਬ ਮੇਰਾ ਦਿਲ ਨਹੀਂ ਕਰਦਾ ਡੰਗਰ ਨੂੰ ਵੀ ਡੰਗਰ ਕਹਿਣ ਦੀ। ਹੁਣ ਨਹੀਂ, ਪਹਿਲਾਂ ਡੰਗਰਾਂ ਨੂੰ ਭਾਵੇਂ ਥਾਪੀ ਵੀ ਫੇਰੀ ਹੋਏ, ਜਿਉਂ ਜਿਉਂ ਬੰਦੇ ਦੀ ਉਮਰ ਵੱਡੀ ਹੁੰਦੀ ਜਾਂਦੀ, ਸੋਚ ਬਦਲਦੀ ਜਾਂਦੀ। ਹੁਣ ਤੇ ਇਹਨਾਂ ਨੂੰ ਜੀ ਕਰਦਾ ਮੈਂ ਮੁੰਡੇ ਵੀ ਕਿਤੇ ਮਾਰਨ ਤੇ ਮੈਂ ਆਹੰਦਾ ਨਾ ਯਾਰ ਇਹਨੂੰ ਮਾਰੋ ਨਾ, ਕੋਈ ਨਹੀਂ, ਪ੍ਰੇਮ ਨਾਲ ਮਨਾ ਲਓ। ਜਿਹੜੀ ਫਿਰ ਬਹੁਤੀ ਵੇਹੜੇ ਫਿਰ ਤੇ ਮਾਰਨੀ ਪੈਂਦੀ।
ਆਹੋ।
ਜਿਹੜੀ ਜ਼ਿਆਦਾ ਹੀ ਵੇਰ ਜੇ ਵੀ ਆਖੇ ਵੀ ਹੁਣ ਮੈਂ ਆਕੜ ਹੀ ਗਈ ਤੇ ਫਿਰ ਉਹਦੇ ਨਾਲ ਤੇ ਵੱਜਣੀਆਂ ਵੱਜਣੀਆਂ, ਪਰ ਪਹਿਲਾਂ ਕੋਸ਼ਿਸ਼ ਕਰੋ ਪਿਆਰ ਨਾਲ ਮਨਾ ਲਓ। ਗਾਵਾਂ ਦੋ ਕੁ ਹੈਗੀਆਂ ਸੰਦੀਪ ਸਿੰਘ, ਇੱਕ ਤੇ ਉਹ ਕੱਚੀਆਂ ਤੇ ਇੱਕ ਨਵ੍ਹਾਉਣ ਵਾਲੀਆਂ ਤੇ ਰਹਿ ਗਈਆਂ। ਅੱਜ ਮੈਂ ਹੁਣ ਨਵ੍ਹਾਈਆਂ ਵੀ ਨਹੀਂ ਤੇ ਕੱਚੀਆਂ ਵੀ ਆ, ਕੋਈ ਨਹੀਂ ਅਗਲੀ ਵੀਡੀਓ 'ਚ ਪਾ ਲਾਂਗੇ। ਬਾਕੀ ਆਉਂਦੇ ਜਾਂਦੇ ਰਹਿ, ਤੇਰਾ ਹੀ ਸਾਨੂੰ ਆਸਰਾ ਈ। ਸਿੱਧੀ ਗੱਲ।
ਮਹਾਰਾਜ ਦਾ ਆਸਰਾ ਜੀ ਸਾਨੂੰ।
ਤੂੰ ਕਿਹਾ ਵੀ ਮੈਂ ਆਉਣ ਡਿਆ, ਅੱਜ ਕੁਝ ਵੀਡੀਓ ਮਿਸ ਹੋ ਗਈਆਂ ਜਾਂ ਕਿੱਦਾਂ।
ਹਾਂਜੀ।
ਮੈਂ ਵੀ ਚਾਹੁੰਦਾ ਹਾਂ ਵੀ ਮਿਸ ਹੋ ਜਾਣ। ਕੋਈ ਨਹੀਂ, ਮੇਰੇ ਕੋਲ ਡੰਗਰ ਹੀ ਦੋ ਆ। ਝੋਟੀ ਵੀ ਮੈਨੂੰ ਪਤਾ 100% ਬੰਦੇ ਜੰਮੂ ਵਾਲੇ ਆ ਕੇ ਬੈਠੇ, ਜੇ ਉਹਨਾਂ ਲੈ ਲਈ ਤੇ ਮੈਂ ਵੀ ਕਹਿ ਦੇਣਾ ਭਾਜੀ ਵਿਕ ਗਈ, ਅਜੇ ਉਹਨਾਂ ਨਾਲ ਕੋਈ ਗੱਲਬਾਤ ਨਹੀਂ ਹੋਈ, ਹਨਾ। ਤੇ ਮਤਲਬ ਮਾਲ ਥੋੜ੍ਹਾ ਸੀ, ਪਰ ਆਪਾਂ ਤਾਂ ਕਿਹਾ ਵੀ ਸੰਦੀਪ ਇੱਧਰ ਆਇਆ ਯਾਰ, ਭੈਣ ਭਰਾ ਫੋਨ ਕਰਕੇ ਕਹਿਣ ਡਏ ਪਏ ਵੀ ਭਾਜੀ ਵੀਡੀਓ ਨਹੀਂ ਪਾਉਣ ਡੇ। ਜੇ ਵੀਡੀਓ ਨਹੀਂ ਪਾਉਣ ਡੇ, ਉਹਦਾ ਕਾਰਨ ਇਹੋ ਹੀ, ਥੋੜ੍ਹਾ ਜਿਹਾ ਮਾਲ ਵਿਕ ਗਿਆ, ਥੋੜ੍ਹਾ ਜਿਹਾ ਹੁਣ ਸੰਦੀਪ ਸਿੰਘ ਬਾਹਰ ਮਾਲ ਨਹੀਂ ਮਿਲਣ ਡਿਆ। ਜਿਹਨੂੰ ਤੇ ਫਿਰਦਾ ਵਾ ਉਹਨੂੰ ਪਤਾ, ਤੇ ਜਿਹੜਾ ਬੈਠਾ ਏਸੀ ਥੱਲੇ, ਅੱਗੇ ਰਜਾਈਆਂ ਥੱਲੇ ਬੈਠਾ ਰਿਹਾ, ਹੁਣ ਏਸੀ ਥੱਲੇ ਬੈਠਾ, ਉਹਦੇ ਭਾਅ ਦਾ ਤੇ ਬੜਾ ਲੱਭਣ ਡਿਆ।
ਬਸ।
ਹੈਂ?
ਬਿਲਕੁਲ ਜੀ।
ਜਿਹੜਾ ਬਾਹਰ ਫਿਰਦਾ ਉਹਨੂੰ ਪਤਾ ਵੀ ਮਾਲ ਕਿੰਨਾ ਕੁ ਮਿਲਣ ਡਿਆ।
ਹਾਂਜੀ, ਹਾਂਜੀ।
ਬਾਕੀ ਸੰਦੀਪ ਜੀ, ਇਸੇ ਤਰ੍ਹਾਂ ਹੀ ਕਾਰੋਬਾਰ ਮਹਾਰਾਜ ਵਧਾਉਂਦਾ ਈ, ਨਾ ਤੇ ਬੰਦਾ ਕਿਸੇ ਨੂੰ ਘਟਾ ਸਕਦਾ ਈ, ਨਾ ਵਧਾ ਸਕਦਾ ਈ। ਤੈਨੂੰ ਮਾਰਨ ਵਾਲੇ ਬੜੇ ਉੱਠੇ, ਤੂੰ ਨਹੀਂ ਮਰਿਆ। ਸਾਨੂੰ ਮਾਰਨ ਵਾਲੇ ਬੜੇ ਉੱਠੇ, ਕੋਈ ਨਹੀਂ ਮਾਰ ਸਕਦਾ।
ਕੋਈ ਨਹੀਂ ਮਾਰ।
ਜਦੋਂ ਉਹਦੀ ਨਿਗਾਹ ਸਵੱਲੀ ਆ ਨਾ, ਜਿੰਨਾ ਚਿਰ ਉਹ ਹੱਥ ਆ ਉਹਦਾ ਸਿਰ ਤੇ, ਓਨਾ ਚਿਰ ਕੁਝ ਨਹੀਂ ਹੁੰਦਾ। ਓਨਾ ਚਿਰ ਤੇ ਉਹ ਇੱਥੇ ਅੱਜ ਬੰਦੇ ਆਏ ਸਲਾਹ ਲੈਣ ਮੈਨੂੰ ਵੀ ਫਾਰਮ ਖੋਲ੍ਹਣਾ। ਮੈਂ ਜੇ ਤੇ ਤੁਹਾਡੀ ਕਿਸਮਤ ਤੇਜ਼ ਹੋਈ, ਤੇ ਫੇਰ ਤੇ ਤੁਸੀਂ ਮਾੜੀ ਵੀ ਲੈ ਜਾਓਗੇ ਤੇ ਚੰਗੀ ਹੋਣੀ।
ਹਾਂਜੀ ਜੀ।
ਤੇ ਜੇ ਭਰਾਵਾ ਮਾੜੀ ਹੋਈ ਤੇ ਫੇਰ ਚੰਗੀ ਵੀ ਲੈ ਗਏ ਤੇ ਮਾੜੀ ਹੋਣੀ। ਸਭ ਤੋਂ ਪਹਿਲਾਂ ਡਿਪੈਂਡ ਕਰਦਾ ਤੁਹਾਡੇ ਕਰਮਾਂ ਤੇ। ਆਂਹਦੇ ਭੁੱਜੇ ਮੋਠ ਉੱਗ ਜਾਂਦੇ ਆ, ਜੇ ਕਰਮ ਤੇ ਸਾਡੇ ਤੇ ਬੜੇ ਚੰਗੇ ਭਰਾਵਾ, ਸਾਡੇ ਤੇ ਉੱਗੇ ਆ।
ਹਾਂਜੀ।
ਬਹੁਤੇ ਭੈਣ ਭਰਾਵਾਂ ਨੂੰ ਪਤਾ ਹੀ ਆ, ਅਸੀਂ ਇੰਨੇ ਜੋਗੇ ਨਹੀਂ। ਜੋ ਕੁਛ ਪਰਮਾਤਮਾ ਨੇ ਦਿੱਤਾ ਨਾ ਜੀ, ਉਹਦਾ ਸ਼ੁਕਰ ਹੀ ਕਰੀ ਜੋ, ਜਿੰਨਾ ਹੋ ਸਕਦਾ।
ਬਿਲਕੁਲ। ਬਿਲਕੁਲ।
ਹੋਰ ਅਸੀਂ ਕੀ ਕਰ ਸਕਦੇ?
ਨਾ ਨਾ, ਇਹ ਤਾਂ ਫਿਰ ਜਦੋਂ ਐਂਡ ਹੈ ਜੀ, ਉਹਦੇ ਉੱਪਰ ਕੀ ਕਰ ਸਕਦੇ ਜੀ?
ਮਤਲਬ ਸਭ ਕੁਝ ਤੁਹਾਨੂੰ ਦਿੱਤਾ ਉਹਨੇ, ਸੁੱਖ ਦਾ ਸਾਹ। ਹਾਂ, ਸਿਰਫ ਟੈਨਸ਼ਨਾਂ, ਟੈਨਸ਼ਨਾਂ ਅਸੀਂ ਆਪ ਵਧਾਈਆਂ ਈ। ਅਸੀਂ ਆਂਹਦੇ ਹੋਰ ਗਾਂਹ ਖਲਾਰਾ, ਹੋਰ ਗਾਂਹ ਖਲਾਰਾ।
ਉਹ ਤਾਂ ਫਿਰ ਪੁੱਛਦਾ
ਜਦੋਂ ਅਸੀਂ ਖਲਾਰਾ ਪਾਈ ਜਿਹੜਾ ਦਿਮਾਗ ਤੇ ਤੇ ਲੋਡ ਪੈਣਾ ਹੀ ਆ।
ਬਿਲਕੁਲ ਜੀ।
ਇਹ ਇੱਕੋ ਹੀ ਚੀਜ਼ ਆ ਨਾ, ਇੰਨੀ ਕੁ ਵਿੱਚ ਪੁਰਜਾ ਪਰਮਾਤਮਾ ਨੇ ਫਿੱਟ ਕੀਤਾ ਵੇਲਾ। ਤੇ ਉਹ ਬੰਦੇ ਨੂੰ ਕਿੱਧਰ ਨੂੰ ਜੇ ਉਹ ਡੈੱਡ ਕਰ ਦਿਓ ਜਾਂ ਉਹਨੂੰ ਡਾਊਨ ਕਰ ਦੇ ਤੇ ਬੰਦਾ ਉੱਠ ਨਹੀਂ ਸਕਦਾ। ਸਾਡਾ ਉਂਗਲ ਨਹੀਂ ਹਿੱਲਣੀ ਉਹਦੇ ਇਸ਼ਾਰੇ ਤੋਂ ਬਗੈਰ, ਹਨਾ? ਤੇ ਉਹ ਵੇਖ ਉਹਨੇ ਕਿੱਡੀ ਤਗੜੀ ਮਸ਼ੀਨਰੀ ਸਾਡੇ ਦਿਮਾਗ 'ਚ ਫਿੱਟ ਕੀਤੀ, ਕਿੱਡੀ ਵਧੀਆ ਸਾਨੂੰ ਬਣਾਇਆ। ਦੁਨੀਆ ਤੇ ਕਿੰਨੀ ਚੀਜ਼ਾਂ ਬਣਾਈਆਂ ਤੇ ਸਾਰੀਆਂ ਚੀਜ਼ਾਂ ਤੇ ਰਾਜੇ, ਰਾਜੇ ਕਈ ਕਹਿੰਦੇ ਰਾਜਾ ਕੌਣ ਹੁੰਦਾ? ਸਭ ਮੈਂ ਕਈ ਵਾਰੀ ਆਪਣੇ ਦਿਮਾਗ, ਸਭ ਤੋਂ ਵੱਡੇ ਰਾਜੇ ਤੇ ਅਸੀਂ ਆ। ਜਦੋਂ ਸਾਨੂੰ ਇਨਸਾਨ ਬਣਾਤਾ, ਇਹ ਡੰਗਰ ਆ ਜਾਂ ਜਾਨਵਰ ਆ, ਕੁੱਤਾ ਵਾ, ਬਿੱਲਾ ਵਾ, ਸਬਜ਼ੀ ਆ, ਭਾਜੀ ਆ, ਸਾਰੀਆਂ ਚੀਜ਼ਾਂ ਸਾਡੇ ਲਈ। ਅਸੀਂ ਮਸ਼ੀਨਰੀ ਵੀ ਸਾਡੀ ਕਮਾਂਡ ਥੱਲੇ ਆ।
ਬਿਲਕੁਲ ਜੀ।
ਮਤਲਬ ਹਰ ਚੀਜ਼ ਸਾਡੀ ਕਮਾਂਡ ਥੱਲੇ। ਅਸੀਂ ਰਾਜੇ ਪੈਦਾ ਕੀਤਾ ਉਹਨੇ ਸਾਨੂੰ, ਪਰਮਾਤਮਾ ਨੇ ਜਿਹਨੂੰ ਪੈਦਾ ਕੀਤਾ ਨਾ ਬੰਦੇ ਦੇ ਰੂਪ 'ਚ, ਤੇ ਜੇ ਅੰਗ ਪੈਰ ਪੂਰੇ ਦੇ ਤੇ ਆ, ਤੇ ਸਮਝੋ ਵੀ ਤੁਸੀਂ ਦੁਨੀਆ ਤੇ ਕੋਈ ਚੀਜ਼ ਤੁਹਾਡੇ ਮੁਕਾਬਲੇ ਹੈ ਨਹੀਂ। ਭਾਵੇਂ ਤੁਸੀਂ ਵੈਸੇ ਕਹੀ ਜੋ ਵੀ ਮੈਂ ਗਰੀਬ ਆ, ਮਾੜਾ ਆ, ਚੰਗਾ ਆ, ਜਿਹਨੂੰ ਸਹੀ ਅੰਗ ਪੈਰ ਦੇ ਕੇ ਪੈਦਾ ਕਰਤਾ, ਭਾਵੇਂ ਉਹ ਦਿਹਾੜੀ ਲਾ ਕੇ ਵੀ ਰੋਟੀ ਖਾਂਦਾ ਨਾ, ਉਹ ਵੀ ਸੌਖਾ ਜੀ, ਕਿਉਂਕਿ ਅੰਗ ਪੂਰੇ ਦਿੱਤੇ। ਆਪਾਂ ਕਈ ਵਾਰੀ ਵੀਡੀਓ ਵੇਖਦੇ ਆ ਜਾਂ ਕਈ ਵਾਰੀ ਉਹ ਕਿਤੇ ਵੀ ਚੱਲ ਜਾਓ, ਮਨੁੱਖਤਾ ਦੀ ਸੇਵਾ ਵਾਲੇ ਕੋਲ, ਭਾਈ ਮਿੰਟੂ ਦੀਆਂ ਮੈਂ ਬਹੁਤ ਵੀਡੀਓ ਵੇਖਦਾ, ਉੱਥੇ ਚੱਲ ਜਾਓ, ਕਿੰਨੀ ਦੁਨੀਆ ਦੁਖੀ ਸੀ।
ਬਸ ਜੀ ਬਸ, ਸਹੀ ਗੱਲ ਹੈ ਜੀ।
ਅਰਬਾਂ ਪਤੀ ਬੰਦੇ ਸੀ ਜਿਹੜੇ ਅੱਜ ਉੱਥੇ ਮਨੁੱਖਤਾ ਦੀ ਸੇਵਾ 'ਚ ਰੋਟੀ ਖਾਣ ਡਏ ਹੈਂ।
ਬਿਲਕੁਲ।
ਉਹ ਕੁਦਰਤ ਦੀ ਕਰੋਪੀ ਆ। ਜਦੋਂ ਸਾਡੇ ਕੋਲ ਪੈਸਾ ਹੁੰਦਾ ਨਾ, ਅਸੀਂ ਸਾਰੀਆਂ ਚੀਜ਼ਾਂ ਭੁੱਲ ਜਾਂਦੇ।
ਡਰ ਕੇ ਰਹੋ ਪਰਮਾਤਮਾ।
ਤੇ ਉਹਦੇ ਕੋਲ ਡਰੋ, ਜੇ ਤੇ ਉਹਦੇ ਕੋਲ ਡਰਦੇ ਜੇ ਤੇ ਸਭ ਕੁਝ ਹੋ ਜਾਣਾ। ਬੰਦੇ ਤੇ ਚਲੋ ਗਲਤੀ ਕਰਨ ਦਾ, ਜੇ ਗਲਤੀ ਨਹੀਂ ਕਰੇਗਾ ਤੇ ਫਿਰ ਤੂੰ ਬੰਦਾ ਹੀ ਨਹੀਂ ਹੈਗਾ।
ਨਹੀਂ, ਗਲਤੀ ਤਾਂ ਹੋ ਹੀ ਜਾਣੀ ਹੈ ਜੀ।
ਰੱਬ ਨਹੀਂ ਹੈਗੇ ਅਸੀਂ। ਸਿਰਫ ਇੱਕ ਉਹ ਆ ਵੀ ਜਿਹੜਾ ਗਲਤੀ ਨਹੀਂ ਕਰਦਾ, ਬਾਕੀ ਸਾਰੀ ਦੁਨੀਆ ਹੀ ਗਲਤੀ ਦਾ ਪੁਤਲਾ ਬਣੀ। ਜੇ ਗਲਤੀਆਂ ਕਰਾਂਗੇ ਤੇ ਉਹਨਾਂ ਨੂੰ ਸੁਧਾਰਾਂਗੇ, ਕਰਾਂਗੇ, ਸੁਧਾਰਾਂਗੇ ਤੇ ਗੱਡੀ ਚੱਲਦੀ ਰਹੂ। ਬਾਕੀ ਦੂਜੀਆਂ ਗੱਲਾਂ ਬਾਤਾਂ ਮੇਰੇ ਕੋਲ ਤੇ ਬਹੁਤੀਆਂ ਜ਼ਿਆਦਾ ਹੁੰਦੀਆਂ, ਕਿਉਂਕਿ ਮੈਂ ਭਰਿਆ ਹੀ ਕੈਸਟ।
ਆ ਪਤਾ ਕੀ, ਅੱਜ ਮੈਂ ਵੀ ਤੁਹਾਨੂੰ ਕਿਹਾ ਕਿ ਕੋਈ ਨਹੀਂ, ਆ ਤੁਹਾਡਾ ਮੂਡ ਖਰਾਬ ਸੀ ਤੇ ਮੈਂ ਕਿਹਾ ਫੌਜੀ ਸਾਹਿਬ ਲੱਗੇ।
ਨਹੀਂ, ਮੂਡ ਕੋਈ ਏਡੀ ਵੱਡੀ ਗੱਲ ਨਹੀਂ, ਇਸ਼ੂ ਤੇ ਕੋਈ ਮਾਲ ਵੇਚਿਆ।
ਕੁਛ ਨਹੀਂ ਹੁੰਦਾ ਫੌਜੀ ਸਾਹਿਬ। ਖੁਸ਼ ਰਿਹਾ ਕਰੋ।
ਤੁਸੀਂ ਲੈ ਗਏ, ਪਸੰਦ ਦਾ ਕਰਕੇ ਲੈ ਗਏ, ਯਾਰ ਮਾੜੀ ਨਿਕਲ ਆਈ, 10,000 ਘਾਟੇ ਨਾਲ ਵੇਚ ਕੇ ਮੇਰੇ ਕੋਲ ਆ ਜਾਓ। ਬਿਲਕੁਲ। ਵੀ ਫੌਜੀ ਸਾਹਿਬ, ਅਸੀਂ 10,000 ਘਟਾ ਕੇ ਆ ਗਏ, ਦੱਸ ਕੀ ਕਰਨਾ? ਜੇ ਫੌਜੀ ਤੁਹਾਨੂੰ 10,000 ਘਾਟੇ ਨਾਲ, 5000 ਘਾਟੇ ਨਾਲ ਨਾ ਦੇ, ਫੇਰ ਗੱਲ ਕਰਿਓ। ਤੇਰੇ ਸਾਹਮਣੇ ਲੋਕਾਂ ਦੇ ਘਰੇ ਜਾ ਕੇ ਜਾਨਵਰ ਬਿਮਾਰ ਹੋ ਗਏ।
ਮੋੜੇ ਆ ਜੀ।
ਮਹੀਨੇ ਮਹੀਨੇ ਬਾਅਦ ਬਿਮਾਰ ਹੋ ਗਿਆ ਤੇ ਤਾਂ ਵੀ ਮੈਂ ਫੌਜੀ ਸਾਹਿਬ ਤੁਹਾਡੇ ਕੋਲ ਖੜੀ ਸੀ ਤੇ ਉਹ ਬਿਮਾਰੀ ਲੈ ਆਈ ਤੇ ਆਪਾਂ ਤਾਂ ਵੀ ਮੋੜੇ ਆ। ਅਸੀਂ ਇਹ ਨਹੀਂ ਕਿਹਾ ਅਸੀਂ ਯਾਰ ਕੋਈ ਨਹੀਂ, ਉਦਾਂ ਲੰਗਰ, ਗੁਰਦੁਆਰੇ, ਮੰਦਰੇ, ਮਸਜਿਦ ਜਾ ਕੇ ਹਜ਼ਾਰਾਂ ਚੜ੍ਹਾਈ ਦੇ ਆ ਨਾ।
ਹਾਂਜੀ, ਹਾਂਜੀ।
ਤੇ ਉਹ ਮਤਲਬ ਉਹ ਜਦੋਂ ਆਪਾਂ ਉਹਨੂੰ ਦੇ ਦਿੱਤੀ, ਉਹ ਵੀ ਸਮਝੋ ਉੱਥੇ ਹੀ ਚਲੇ ਗਏ।
ਆਪਣੇ
ਬਾਕੀ ਬੰਦੇ ਆਏ ਮੇਰੇ ਕੋਲ ਪਹਿਲਾਂ, ਅੱਗੇ ਵਿਚਾਰੇ ਆਏ ਸੀ, ਕੱਲ੍ਹ ਪਰਸੋਂ ਦੇ ਆਏ। ਆ ਜਾ ਲਈ ਲਾਲਾ, ਉਰੇ ਆ।
ਇਹ ਦੋਹਰੇ ਸੰਦੀਪ ਸਿੰਘ ਕਿਉਂ ਆ ਗਿਆ?
ਹਾਂ।
ਮਤਲਬ ਇੱਕੋ ਵਾਰੀ ਮੈਂ ਇਹਨੂੰ ਛਿੱਲ ਦਿੰਦਾ।
ਹਾਂਜੀ।
ਮੇਰੇ ਕੋਲ ਆਇਆ ਹੁੰਦਾ ਤੇ ਪੂਰੇ ਰੀਝ ਨਾਲ ਇਹਨੂੰ ਛਿੱਲ ਕੇ। ਆ ਜਾਓ ਲਾਲਾ ਜੀ,
ਮਾਲ ਪਸੰਦ ਆਇਆ ਜੀ। ਕੀ ਹਾਲ ਹੈ ਜੀ?
ਠੀਕ ਹੋ ਜਨਾਬ?
ਇਹ ਹੁਣ ਮੇਰੇ ਕੋਲ ਦੂਸਰੀ ਵਾਰੀ ਆ ਗਏ।
ਹਾਂ।
ਜੇ ਇਹਨਾਂ ਨੂੰ ਮੇਰੇ 'ਚ ਕੋਈ ਮਾੜਾ ਮੋਟਾ ਔਗਣ ਲੱਗਾ ਜਾਂ ਗੁਣ ਲੱਗਾ ਤੇ ਮੇਰੇ ਨਾਲ ਇਹ ਬੜੇ ਹੱਸਦੇ ਨੇ, ਆਂਹਦਾ, "ਫੌਜੀਆ, ਤੂੰ ਹਰ ਇੱਕ ਨੂੰ ਕਹਿੰਦਾ ਮੈਂ ਮਾੜੀ ਲਿਆਂਦੀ, ਇਹ ਕੀ ਚੱਕਰ ਹੈ?"
ਤਾਂ ਹੀ ਆਏ, ਤਾਂ ਹੀ ਆਏ।
ਮੈਂ ਕਿਹਾ, "ਯਾਰ, ਮੈਂ ਹੈ ਹੀ ਏਦਾਂ ਦਾ ਵੀ ਆਪਾਂ ਲੈਂਦੇ ਹੀ ਮਾੜੀ ਆ, ਚੰਗੀ ਸਾਨੂੰ ਕਿਸੇ ਨੇ ਵੇਚਣੀ ਨਹੀਂ।"
ਨਹੀਂ ਵੇਚਣੀ।
ਬਾਕੀ ਪੁੱਛ ਲੈ ਲਾਲਾ ਜੀ, ਠੀਕ ਹੈ ਕੰਮ ਕਾਰ? ਨਜ਼ਾਰੇ? ਨਜ਼ਾਰੇ?
ਬਿਲਕੁਲ ਨਜ਼ਾਰੇ।
ठंड पड़ रही कि नहीं, गर्मी?
ਠੰਡ ਬੜੀ ਹੈ ਜੀ, ਸਾਡਾ ਅੱਛਾ ਮੌਸਮ ਹੈ।
ਉਧਰ ਤੇ ਠੰਡ ਆ।
ਹਾਂ, ਕਸ਼ਮੀਰ ਦਾ ਬਹੁਤ ਅੱਛਾ ਮੌਸਮ ਹੈ। ਅਸੀਂ ਸਰਪੰਚ ਸਾਹਿਬ ਦੇ ਕੋਲ ਆਏ, ਉਹਨਾਂ ਦਾ ਬੜਾ ਧੰਨਵਾਦ ਹੈ, ਬੜੀ ਮਿਹਰਬਾਨੀ ਹੈ। ਪਹਿਲੇ ਵੀ ਮਾਲ ਸਾਨੂੰ ਉਹਨਾਂ ਨੇ ਅੱਛਾ ਲੈ ਦਿੱਤਾ। ਉਹ ਨਸੀਬ ਸਾਡੇ ਆਪਣੇ
ਫਾਦਰ ਸਾਹਿਬ ਨਹੀਂ ਆਏ?
ਨਹੀਂ, ਉਹ ਠੀਕ ਨਹੀਂ, ਉਹਨਾਂ ਦੀ ਸਿਹਤ ਨਹੀਂ ਠੀਕ।
ਹਾਂ, ਤੇ ਹੁਣ ਵੀ ਜਿਹੜਾ ਮਾਲ ਉਹਨਾਂ ਨੇ ਲੈ ਦਿੱਤਾ ਹੈ, ਬੜਾ ਬਿਹਤਰੀਨ।
ਚਲੋ।
ਬੜਾ ਮਾਲਕ ਦਾ ਸ਼ੁਕਰ।
ਪਿਆਰ ਦੀ ਗੱਲ ਫੋਜੀ ਸਾਹਿਬ।
ਹਾਂ, ਇਹਨਾਂ ਦਾ ਬਹੁਤ ਪਿਆਰ।
ਇਹ ਆਏ ਨੇ, ਭਾਵੇਂ 10 ਦਿਨ ਬੈਠੇ ਰਹਿਣ, ਮੇਰੀ ਆਦਤ ਹੈ ਇਹਨਾਂ ਕੋਲ ਬਹਿਣਾ ਵੀ, ਘੜੀ ਲੰਮੇ ਵੀ ਪੈਣਾ, ਗੱਲਾਂ ਬਾਤਾਂ ਮਾਰ, ਯਾਰ ਇਹਨਾਂ ਕੋਲ ਕੁਛ ਨਾ ਕੁਛ ਸਿੱਖਣ ਨੂੰ ਮਿਲ ਹੀ ਜੇ ਕੋਈ ਬੰਦਾ ਆਇਆ।
ਮਿਲੂਗਾ, ਮਿਲੂਗਾ, ਮਿਲੂਗਾ।
ਬਾਕੀ ਇੱਜ਼ਤ ਸੰਦੀਪ ਸਿੰਘ ਆਪਣੀ ਆਪਣੇ ਹੱਥ ਹੁੰਦੀ।
ਬਿਲਕੁਲ ਜੀ।
ਜੇ ਮੈਂ ਘਟਾਉਣੀ ਆ ਤੇ ਮੈਂ ਕੀ ਕਰਨਾ, ਜੇ ਮੈਂ ਵਧਾਉਣੀ ਕੀ ਕਰਨਾ, ਉਹ ਆਪਣੇ ਹੱਥ। ਮੈਂ ਕਈ ਵਾਰੀ ਕਈ ਬੰਦਿਆਂ ਦੀ, ਕੱਲ੍ਹ ਵੀ ਕਿਸੇ ਸਿਆਣੇ ਬੰਦੇ ਨੇ ਗੱਲ ਦੱਸੀ, "ਸਰਦਾਰ ਜੀ, ਇੱਜ਼ਤ ਆਪਣੀ ਆਪਣੇ ਹੱਥ।"
ਆਪਣੇ ਹੱਥ।
ਜੇ ਤੇ ਤੁਹਾਡੇ ਨਾਲ ਕੋਈ ਗੱਲਬਾਤ ਕਿਸੇ ਦੀ ਹੋ ਗਈ ਤੇ ਅੰਦਰ ਵੜ ਕੇ ਉਹਨਾਂ ਸੁਲ੍ਹਾ ਸਫਾਈ ਕਰ ਲਓ।
ਬਿਲਕੁਲ ਜੀ।
ਤੇ ਉਹ ਬੜਾ ਨਜ਼ਾਰਾ। ਤੇ ਜੇ ਬਾਹਰ ਚੌਂ ਜਣਿਆਂ ਨੂੰ ਸੁਣਾ ਕੇ ਵੀ ਕੀਤੀ ਤੇ ਉਹ ਵੀ ਸੁਲ੍ਹਾ ਹੀ ਕਰਨੀ, ਕਿਉਂਕਿ ਅਸੀਂ ਤੇ ਪਰੇ ਪੰਚਾਇਤਾਂ 'ਚ ਬਹਿ ਕੇ ਹਟ ਗਏ, ਛੱਡ ਗਏ ਇਹ ਕੰਮ। ਮਤਲਬ ਜੇ ਅੰਦਰ ਵੜ ਕੇ ਰਾਜ਼ੀਨਾਮਾ ਹੋ ਜੇ, ਉਹਦੇ ਵਰਗੀ ਮੌਜ ਥੋੜ੍ਹਾ।
ਸਹੀ, ਸਹੀ ਗੱਲ।
ਤੇ ਜੇ ਬਾਹਰ ਸਾਰੇ ਪਿੰਡ ਨੂੰ ਸੁਣਾ ਕੇ ਵੀ ਰਾਜ਼ੀਨਾਮਾ ਹੀ ਕਰਨਾ ਨਾ, ਸਾਰੇ ਪਿੰਡ ਇਕੱਠਾ ਕਰਕੇ ਵੀ ਰਾਜ਼ੀਨਾਮਾ ਕੀਤਾ, ਤੇ ਉਹਦੇ ਨਾਲੋਂ ਅੰਦਰ ਬਹਿ ਕੇ ਜਿਹੜਾ ਹੋਇਆ ਨਾ ਦੋਵਾਂ ਭਰਾਵਾਂ 'ਚ, ਉਹ ਬਹੁਤਾ ਨਜ਼ਾਰੇ ਵਾਲਾ ਹੁੰਦਾ। ਬਾਕੀ ਸੰਦੀਪ ਸਿੰਘ, ਗੱਲਾਂ ਬਾਤਾਂ ਚੱਲਣੀਆਂ। ਫੇਰ ਇੱਕ ਵਾਰੀ ਪਿੰਡ ਦੱਸ ਦਈਏ, ਪਿੰਡ ਥਰੀਏਵਾਲ, ਜ਼ਿਲ੍ਹਾ ਅੰਮ੍ਰਿਤਸਰ, ਹਲਕਾ ਮਜੀਠਾ, ਨੇੜੇ ਕੱਥੂ ਨੰਗਲ ਬਾਬਾ ਬੁੱਢਾ ਸਾਹਿਬ ਗੁਰਦੁਆਰਾ ਪੈਂਦਾ। ਬਾਬਾ ਨਾਮਦੇਵ ਭਰ ਲਿਓ ਗੂਗਲ ਤੇ, ਮਰੜੀ ਉਹ ਵੀ ਆ ਜਾਣਾ, ਜੈਂਤੀਪੁਰ ਵੀ ਲਾਗੇ ਜੇ, ਥਰੀਏਵਾਲ ਚੌਂਕ ਜੇ। ਤੇ ਮੋਬਾਈਲ ਨੰਬਰ 9814178121। ਹਰਪ੍ਰੀਤ ਫੌਜੀ, ਹੈਪੀ ਫੌਜੀ, ਹੈਪੀ ਮੈਂਬਰ, ਉਹ ਹਰਪ੍ਰੀਤ ਕਰਕੇ ਨਹੀਂ ਉਹ।
ਤਾੜੀ ਮਾਰ ਦਿਓ ਭਾਈ ਸਰਪੰਚ ਸਾਹਿਬ ਵਾਸਤੇ। ਸਰਪੰਚ ਸਾਹਿਬ ਦਾ ਜੈ ਹੀ ਹੈ ਭਾਈ।
ਹੈਂ?
ਅਸਾਂ ਬੜਾ ਸਰਪੰਚ ਸਾਹਿਬ ਨੇ
ਇਹ ਬੰਦਾ ਬਹੁਤ ਪਿਆਰ ਕਰਦਾ ਮੈਨੂੰ ਸੰਦੀਪ ਸਿੰਘ। ਘਰ ਵੀ ਗਿਆ, ਇਹ ਮੈਨੂੰ ਪੁੱਛ, ਇਹ ਕਹਿੰਦਾ ਵੀ ਭਾਈ ਤੁਸੀਂ ਮੈਨੂੰ, ਮੈਂ ਇਹਨੂੰ ਫੋਨ ਕਰਦਾ ਰਿਹਾ ਜਾ ਕੇ।
ਆਪਣੇ ਭਾਈ ਵੱਡੇ ਨੂੰ ਮੰਨਦਾ ਸਰਪੰਚ।
ਮਾਲ ਢਿੱਲਾ ਮੱਠਾ ਹੋ ਗਿਆ ਸੰਦੀਪ ਸਿੰਘ, ਚਲੋ ਉਹ ਤੇ ਕੁਦਰਤ ਦੇ ਇਹਨੂੰ ਪੁੱਛ ਵੀ, ਇਹਨੂੰ ਫੋਨ ਕਰ ਕਰ ਪੁੱਛਦੇ ਰਹੇ ਵੀ ਭਾਜੀ
ਕੋਈ ਨਹੀਂ, ਕੋਈ ਨਹੀਂ।
ਦਵਾਈ ਪੁੱਛਦੇ ਰਹੇ,
ਦਵਾਈ ਪੁੱਛਦੇ ਰਹੇ, ਤਾਂ ਵੀ ਦੱਸਦੇ ਰਹੇ। ਚਲੋ ਇਹਦਾ ਨੁਕਸਾਨ ਹੋਇਆ, ਮੰਨ ਲਓ ਕੋਈ ਮਾਲ 'ਚ ਹੋ ਜਾਂਦਾ, ਇਹਨੇ ਛੇ ਡੰਗਰ ਖੜੇ, ਛੇਆਂ 'ਚੋਂ ਦੋ ਮਾੜੇ ਨਿਕਲ ਆਏ, ਹੁਣ ਉਹ ਮੇਰੇ ਕੋਲ ਆਉਂਦਾ ਹੀ ਨਾ। ਹੁਣ ਮੈਂ ਉਹਦੇ ਛੇਆਂ 'ਚੋਂ ਜਿਹੜੇ ਦੋ ਮਾੜੇ ਨਿਕਲੇ, ਉਹਨਾਂ ਦੀ ਵੀ ਕਸਰ ਕੱਢਣ ਨੂੰ ਫਿਰਦਾ ਵੀ ਕਿਸ ਤਰ੍ਹਾਂ ਯਾਰ ਉਹਦੀ ਕਸਰ ਨਿਕਲ ਗਈ, ਕਿਉਂਕਿ ਉਹਦੇ ਦੋ ਮਾੜੇ ਨਿਕਲ ਆਏ। ਇਹਨੂੰ ਕਿਹਾ ਜਿਹੜੇ ਦੋ ਮਾੜੇ ਭਰਾਵਾ ਵੇਚ ਵੂਚ ਲਾ, ਹੋਰ ਹੁਣ ਕੀ ਕਰਨਾ? ਵਿੱਚ ਤੇ ਪਏ ਨਹੀਂ, ਜਾਂ ਸਾਡੇ ਕੋਲ ਪੈਰਾਮੀਟਰ ਥੋੜ੍ਹਾ ਵਾ ਵੀ ਅਸੀਂ ਲਾ ਕੇ ਚੈੱਕ ਕਰ ਲੈਣਾ ਵੀ ਇਹ ਚੰਗੀ ਨਿਕਲਣੀ, ਮਾੜੀ ਨਿਕਲਣੀ।
ਬਿਲਕੁਲ, ਇਹ ਕਿਸਮਤ ਦੀ ਗੱਲ ਹੈ।
ਬਾਕੀ ਸੰਦੀਪ ਜੀ, ਇੰਨੀਆਂ ਗੱਲਾਂ ਬਾਤਾਂ।
ਚਲੋ, ਫਤਿਹ ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।